ਹੂੰ ਸਾਰਾ ਕੁਝ ਬਣਾ ਕੇ ਇੰਦੀ ਜੀ ਜਦੋਂ ਮੈਂ ਚਿਹਰੇ ਵਾਲ ਦੇਖਿਆ ਕਹਿੰਦੀ ਉਹਨੇ ਨਹੀਂ ਮਿਲਿਆ ਹੂੰ ਸਭ ਤੋਂ ਵੱਡਾ ਸਵਾਲ ਮੇਰੇ ਮਨ ਦੇ ਅੰਦਰ ਇਹ ਸੀਗਾ ਕਿ ਇੱਕ ਕੁੜੀ ਜਿਹੜੀ ਨੇ ਮੈਨੂੰ ਮੈਸੇਜ ਲਿਖਿਆ ਇਹ ਔਲਾਦ ਕੀ ਦੀ ਹੈ ਤੁਹਾਨੂੰ ਇੱਕ ਮੈਸੇਜ ਆਉਂਦਾ ਜਦੋਂ ਮੈਸੇਜ ਆਉਂਦੇ ਆ ਨਾ ਆਪਾਂ ਬੜੀ ਇੰਟਰਸਟ ਨਾਲ ਪੜ੍ਹਦੇ ਹੁੰਨੇ ਆ ਤੋੜਾ ਜਿਹੜਾ ਸਵਾਲ ਆ ਤੁਸੀਂ ਇਹ ਜਾਂਚਣ ਦੀ ਬਜਾਏ ਇਹ ਸਮਝਣ ਦੀ ਹੈਨਾ ਪਤਾ ਕਰਨ ਦੀ ਬਜਾਏ ਕਿ ਕੁੜੀ ਕੌਣ ਆ ਉਹ ਸਿੱਧਾ ਹੀ ਮੈਨੂੰ ਦਵਾ ਸलाम ਕੀਤੇ ਬਿਨਾਈ ਆਪਦੀ ਕਹਾਣੀ ਦੱਸ ਰਹੀ ਹੈ ਵੀ ਕੁੜੀ ਕੌਣ ਆ ਤੁਸੀਂ ਅੱਛਾ ਤੁਹਾਡਾ ਸਵਾਲ ਇਹ ਹੋਣਾ ਚਾਹੀਦਾ ਸੀ ਵੀ ਕੁੜੀ ਕੌਣ ਆ ਪਰ ਤੁਹਾਡਾ ਜਿਹੜਾ ਸਵਾਲ ਆ ਉਹ ਲੱਖਾਂ ਸਵਾਲਾਂ ਚ ਤੁਹਾਡਾ ਸਵਾਲ ਹੀ ਆ ਕੀ ਜਿਹੜੀ ਉਹ ਕੁੜੀ ਆ ਉਹ ਔਲਾਦ ਕੀ ਦੀ ਹੈ ਹਮ ਮਤਲਬ ਜੇ ਤੁਹਾਡੇ ਕੋਲ ਇਹ ਸਵਾਲ ਆਇਆ ਤਾਂ ਇਹਦੇ ਪਿੱਛੇ ਕੁਝ ਨਾ ਕੁਝ ਤਾਂ ਬਹੁਤ ਵੱਡਾ ਹੋਊਗਾ ਨਾ ਬਿਲਕੁਲ ਮੈਂ ਤੁਹਾਨੂੰ ਉਹ ਕਹਾਣੀ ਦੱਸਦਾ ਉਹ ਕੁੜੀ ਨੇ ਸਭ ਤੋਂ ਪਹਿਲਾਂ ਜਿਹੜਾ ਮੈਸੇਜ ਦੇ ਵਿੱਚ ਸ਼ੁਰੂਆਤ ਹੀ ਇੱਥੋਂ ਲਿਖੀ ਸੀ ਕਿ ਮੇਰੀ ਮਾਂ ਦੀ ਲੋਥ ਸਾਡੇ ਘਰ ਚ ਹੀ ਪਈ ਸੀ ਹਲੇ ਵੈਣ ਕੀ ਨੇ ਪਹਿਰੇ ਸੀ ਹਮ ਮੇਰੇ ਪਿੱਛੇ ਸਾਡੇ ਪਿੰਡ ਦੀਆਂ ਜਨਾਨੀਆਂ ਬੈਠੀਆਂ ਉਹ ਖੋਸਰ ਖੋਸਰ ਕਰ ਰਹੀਆਂ ਨੇ ਮੈਨੂੰ ਆਵਾਜ਼ਾਂ ਸੁਣ ਰਹੀਆਂ ਨੇ ਪਿੱਛੋਂ ਤੇ ਬਿਲਕੁਲ ਮੇਰੇ ਪਿੱਛੋਂ ਇੱਕ ਆਵਾਜ਼ ਆਉਂਦੀ ਆ ਕੀ ਬਣ ਜਾ ਰੰਦੀ ਤਾਂ ਕਿਸਮਤ ਚੰਗੀ ਹ ਸਾਰਾ ਕੁਝ ਬਣਾ ਕੇ ਇਹਨੂੰ ਦੇ ਗਏ ਕਹਿੰਦੀ ਮੇਰੀਆਂ ਅੱਖਾਂ 'ਚ ਹੰਝੂ ਨੇ ਤੇ ਮੈਂ ਪਿੱਛੇ ਨੂੰ ਮੁੜ ਕੇ ਦੇਖਿਆ ਤੇ ਮੈਨੂੰ ਧੁੰਦਲਾ ਧੁੰਦਲਾ ਇੱਕ ਚਿਹਰਾ ਨਜ਼ਰ ਆਇਆ ਜਦੋਂ ਮੈਂ ਚਿਹਰੇ ਵਾਲਾ ਦੇਖਿਆ ਕਹਿੰਦੀ ਉਹ ਔਰਤ ਦੇ ਚਿਹਰੇ ਵੱਲ ਤਾਂ ਨਹੀਂ ਮੀ ਪਾਲੀ ਜਿਹੜਾ ਮੈਨੂੰ ਸ਼ੱਕ ਸੀਗਾ ਵੀ ਇਹ ਕਿਹਨੇ ਗੱਲ ਕਹੀ ਆ ਤੇ ਮੇਰਾ ਉਹ ਸ਼ੱਕ ਸਾਫ਼ ਹੋ ਗਿਆ ਕਿ ਈ ਹੋਰ ਤਨੀ ਗੱਲ ਕਹੀ ਐ ਹੂੰ ਫਿਰ ਕਹਿੰਦੀ ਉਹਦੇ ਇਹ ਸਵਾਲ ਨੇ ਮੇਰੀ ਰੂਹ ਹਲਾ ਕੇ ਰੱਖਤੀ ਮਾਂ ਦੇ ਸੱਥਰ ਤੇ ਬੈਠੇ ਹੋਏ ਹੂੰ ਕਿ ਇਹਨੇ ਬੰਜਾਰਨ ਕਿਹਨੂੰ ਆਖਿਆ ਹੂੰ ਮੇਰੀ ਮਾਂ ਨੂੰ ਆਖਿਆ ਹੂੰ ਤੇ ਪਰ ਫਿਰ ਕਹਿੰਦੀ ਮੈਂ ਆਪਣੇ ਮਾਂ ਨੂੰ ਦਲਾਸਾ ਦਿੰਨੀ ਆ ਵੀ ਨਹੀਂ ਮੇਰੀ ਮਾਂ ਤਾਂ ਰੱਜੇ ਪੁਜੇ ਸਰਦਾਰਾਂ ਦੀ ਤੀ ਸੀ ਹੂੰ ਮੈਂ ਆਪਦੇ ਨਾਨਕੇ ਜਾਂਦੀ ਰਹੀ ਆ ਹੂੰ ਫਿਰ ਉਸ ਤੋਂ ਅਗਲਾ ਸਵਾਲ ਇਹ ਕਹਿੰਦੀ ਮੇਰੇ ਮਨ ਚ ਆਇਆ ਕਿ ਉਹਨੇ ਮੈਨੂੰ ਬੰਜਾਰਨ ਆਖਿਆ ਹਮ ਪਰ ਵੀ ਨਹੀਂ ਮੈਂ ਤਾਂ ਮੇਰੇ ਮਾਪਿਆਂ ਦੀ ਕੱਲੀ ਕੱਲੀ ਧੀ ਆ ਉਹਨਾਂ ਨੇ ਚਾਹ ਲਾੜ ਸ਼ੌਂਕ ਨਾਲ ਮੈਨੂੰ ਪਾਲਿਆ ਕੋਸ਼ਿਸ਼ ਕੀਤੀ ਹੈ ਕਿ ਕੌਣ ਹੋ ਸਕਦਾ ਜਿਹੜਾ ਇਹੋ ਜਿਹੇ ਮੌਕੇ ਤੇ ਇਹੋ ਜੀ ਗੱਲ ਕਰ ਰਿਹਾ ਹਾਂ ਹਾਂ ਬਿਲਕੁਲ ਉਹਨੇ ਇਹ ਰਾਜ ਜਾਣਨ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨੇ ਮੈਨੂੰ ਇਹ ਅੱਗੇ ਕਹਾਣੀ ਚ ਦੱਸਿਆ ਕਿ ਕੀ ਹੋਇਆ ਬਹੁਤ ਇੰਟਰਸਟਿੰਗ ਕਹਾਣੀ ਆ ਤੇ ਉਹ ਮੈਨੂੰ ਦੱਸਦੀ ਆ ਕਿ ਮੇਰੇ ਮਾਪੇ ਉਹਦੇ ਕੋਈ ਲਾਦ ਨਹੀਂ ਸੀ ਅੱਛਾ ਤੇ ਮੇਰਾ ਬਾਪੂ ਜਦੋਂ ਕਹਿੰਦੇ ਖੇਤਾਂ ਵੱਲ ਨੂੰ ਜਾਂਦਾ ਨਾ ਤਾਂ ਸਾਡੇ ਸ਼ਰੀਕਾਂ ਨੇ ਸਾਡੇ ਨੇੜੇ ਦੀਆਂ ਨੇ ਉਹਨੂੰ ਮੇਨੇ ਮਾਰਨੇ ਜ਼ਮੀਨ ਸਾਡੇ ਕੋਲ ਚੰਗੀ ਸੀ ਹਮ ਉਹ ਕਹਿੰਦੇ ਰਹਿੰਦੇ ਵੀ ਤੂੰ ਕਿਉਂ ਮਿੱਟੀ ਨਾਲ ਮਿੱਟੀ ਹੁੰਦਾ ਤੇਰੇ ਕਿਹੜਾ ਕੋਈ ਜਵਾਬ ਆ ਤੂੰ ਕਿਉਂ ਕੱਪਦਾ ਫਿਰਦਾ ਆਪਾਂ ਘਰੇ ਜਾ ਐਸ਼ ਨਾਲ ਪੈ ਤੇ ਮੇਰੇ ਪਿਓ ਨੇ ਇਹ ਸਾਰੇ ਤਾਨਨੇ ਮਿਹਨੇ ਸੁਣ ਕੇ ਘਰੇ ਆ ਕੇ ਮੰਜੇ ਤੇ ਬਹਿ ਜਾਣਾ ਕੁਝ ਵੀ ਨਾ ਬੋਲਣਾ ਇੱਥੋਂ ਤੱਕ ਕੀ ਉਹ ਕੁੜੀ ਮੈਨੂੰ ਦੱਸਦੀ ਆ ਕਿ ਸ਼ਰੀਕਾਂ ਨੇ ਸਾਡੀ ਜ਼ਮੀਨ ਦੱਬਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਮੇਰੇ ਬਾਪੂ ਦੇ ਮਨ ਦੇ ਅੰਦਰ ਵੀ ਇਹ ਸਵਾਲ ਚੱਲਦਾ ਸੀਗਾ ਵੀ ਮੈਂ ਆਪਣੀ ਜ਼ਮੀਨ ਸ਼ਰੀਕਾਂ ਨੂੰ ਨਹੀਂ ਦੇਣੀ ਹਿਸਤੇਦਾਰੀਆਂ ਚ ਨਹੀਂ ਦੇਣੀ ਕੱਲ ਨੂੰ ਉਹਨਾਂ ਦਾ ਬੱਚਾ ਮੈਂ ਗੋਦੋਂ ਲੈ ਲਿਆ ਹੂੰ ਤਾਂ ਜ਼ਮੀਨ ਤਫੀਰ ਉਹਨਾਂ ਕੋਲੇ ਚਲੀ ਜਾਉ ਹੂੰ ਤਾਂ ਮੇਰਾ ਪਿਓ ਕਹਿੰਦੀ ਜਦੋਂ ਮੰਜੇ ਤੇ ਪੈਂਦਾ ਘਰੇ ਆ ਕੇ ਤਾਂ ਬਹੁਤ ਸਾਰੇ ਸਵਾਲ ਉਹਦੇ ਮਨ 'ਚ ਚੱਲਦੇ ਸੀ ਤੇ ਫਿਰ ਕਹਿੰਦੀ ਇੱਕ ਦਿਨ ਇੱਕ ਬਣਜਾਰਨ ਸਾਡੇ ਘਰੇ ਆਉਂਦੀ ਹੈ ਹੂੰ ਉਹ ਬਣਜਾਰਨ ਦਾ ਸਾਡੇ ਘਰੇ ਕਾਫੀ ਲੰਮੇ ਸਮੇਂ ਤੋਂ ਆਉਣਾ ਜਾਣਾ ਸੀ ਉਹ ਫਿਰ ਮੇਰੀ ਮਾਂ ਨੂੰ ਆ ਕੇ ਕਹਿੰਦੀ ਆ ਉਹਦੀ ਕੁਛੜ ਇੱਕ ਜਵਾਕੜੀ ਚੱਕੀ ਹੁੰਦੀ ਆ ਦੋ ਧੀਆਂ ਉਹਦੇ ਨਾਲ ਹੁੰਦੀਆਂ ਨੇ ਛੋਟੀਆਂ ਛੋਟੀਆਂ ਉਹ ਮੇਰੀ ਮਾਂ ਨੂੰ ਆ ਕੇ ਕਹਿੰਦੀ ਆ ਵੀ ਭੈਣੇ ਮੇਰੇ ਜਵਾਕ ਬਿਲਕੀ ਜਾਂਦੇ ਭੁੱਖੇ ਵੀ ਦੁੱਧ ਦੀ ਕੋਟੀ ਦੇ ਦੇ ਤੇ ਮੈਨੂੰ ਚਾਹ ਦੇ ਦੇ ਹਮ ਤੇ ਮੇਰੀ ਮਾਂ ਨੇ ਜਵਾਕਾਂ ਵਾਲੇ ਦੇਖਿਆ ਕਹਿੰਦੀ ਤੇ ਉਹਨੂੰ ਤਰਸਾਇਆ ਤੇ ਉਹਨੇ ਕੱਪ ਚ ਪਾ ਕੇ ਚਾਹ ਲਿਆ ਕੇ ਦਿੱਤੀ ਤੇ ਛੋਟੀ ਜੀ ਬੋਤਲ ਚ ਜਿਹੜੀ ਉਹਦੇ ਕੋਲੇ ਸੀ ਬਨਜਾਰਨ ਕੋਲੇ ਉਹਦੇ ਚ ਉਹਨੂੰ ਦੁੱਧ ਪਾ ਕੇ ਉਹਦੇ ਬੱਚਿਆਂ ਜੋਗਾ ਗਰਮ ਕਰਕੇ ਦੇ ਦਿੱਤਾ ਤੇ ਮੇਰੀ ਮਾਂ ਉਹ ਬੱਚਿਆਂ ਵੱਲ ਵੀ ਦੇਖ ਰਹੀ ਆ ਤੇ ਉਹ ਫਿਰ ਬਨਜਾਰਨ ਮੇਰੀ ਮਾਂ ਨੂੰ ਕੁਛ ਦੀ ਆ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਵਰਤਵਾਰਾ ਸੀ ਕਿ ਭੈਣੇ ਕੋਈ ਆਸ ਬੱਜੀ ਕੋਈ ਸੁੱਖ-ਸਾਂ ਦੀ ਖਬਰ ਹੈ ਹੀ ਘਰ ਚ ਤਾਂ ਫਿਰ ਮੇਰੀ ਮਾਂ ਕਹਿੰਦੀ ਅੱਖਾਂ ਭਰੀਆਂ ਹੂੰ ਤੇ ਫਿਰ ਮੇਰੀ ਮਾਂ ਹੌਂਕਾ ਚਲਾ ਕੇ ਕਹਿੰਦੀ ਆ ਵੀ ਉਹ ਡਾਢੇ ਅੱਗੇ ਗਾਧਾ ਜ਼ੋਰ ਹਾਂ ਹੂੰ ਤੇ ਫਿਰ ਉਹ ਬਣਜਾਰ ਨੱਗੋ ਇਹ ਗੱਲ ਕਹਿੰਦੀ ਆ ਵੀ ਦੇਖ ਲਾ ਵੀ ਜਿੱਥੇ ਰੱਬ ਨੇ ਪੈਸਾ ਦਿੱਤਾ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਉੱਥੇ ਇਹਨੂੰ ਹੰਡਾਉਣ ਵਾਲਾ ਕੋਈ ਨਹੀਂ ਹੈਗਾ ਤੇ ਇੱਥੇ ਮੇਰੇ ਕੋਲੇ ਤਿੰਨ ਧੀਆਂ ਨੇ ਮੈਂ ਦਰ ਦਰ ਦੁੱਧ ਮੰਗਦੀਆਂ ਚਾਹ ਮੰਗਦੀਆਂ ਇਹਨਾਂ ਲਈ ਥਾਣ ਨੂੰ ਰੋਟੀ ਮੰਗਦੀਆਂ ਹਨ ਤੇ ਇੱਥੇ ਮੇਰੇ ਕੋਲੇ ਜਵਾਕ ਨਹੀਂ ਹੂੰ ਤੇ ਫਿਰ ਮੇਰੀ ਮਾਂ ਕਹਿੰਦੀ ਫੇਰ ਅੱਖਾਂ ਭਰੀਆਂ ਤੇ ਬਹੁਤ ਸਾਰੇ ਸਵਾਲ ਮੇਰੀ ਮਾਂ ਦੇ ਅੰਦਰ ਸੀ ਤੇ ਉਹ ਇਹ ਕਹਿ ਕੇ ਚਲੀ ਗਈ ਹੂੰ ਮੇਰਾ ਪਿਓ ਪਿੱਛੇ ਖੜਾ ਕਹਿੰਦੀ ਇਹ ਗੱਲਾਂ ਸੁਣਦਾ ਸੀਗਾ ਹੂੰ ਤੇ ਫਿਰ ਸ਼ਾਇਦ ਮੇਰੀ ਮਾਂ ਤੇ ਪਿਓ ਦੇ ਅੰਦਰ ਇਹ ਹਾਸ ਜਾਗੀ ਵੀ ਕਿਉਂ ਨਾ ਆਪਾਂ ਇਹ ਬਣ ਜਾਣ ਤੋਂ ਇਹਦੇ ਤਿੰਨੇ ਜਵਾਬ ਕਰਨੇ ਇੱਕ ਜਵਾਬ ਗੂਦ ਲੈ ਲਈ ਸ਼ਰੀਕਾਂ ਤੋਂ ਅਸੀਂ ਜਵਾਬ ਲੈਣਾ ਹੈ ਨਹੀਂ ਅੱਛਾ ਕਹਾਣੀ ਬਹੁਤ ਸੋਹਣੀ ਹੈ ਮੇਰਾ ਨਾ ਸਵਾਲ ਆ ਰਿਹਾ ਕਿ ਜਿਵੇਂ ਉਹ ਤਿੰਨ ਕੁੜੀਆਂ ਘਰ ਲੈ ਕੇ ਆਉਂਦੀ ਆ ਮਾਂ ਨੇ ਹੈ ਨਾ ਸਾਰਾ ਕੁਝ ਦੁੱਧ ਵੀ ਦਿੱਤਾ ਚਾਹ ਵੀ ਦਿੱਤੀ ਤੇ ਆਉਣ ਜਾਣ ਤੋਂ ਉਹਨਾਂ ਦਾ ਹੈਗਾ ਹੀ ਐ ਕਿਤੇ ਨਾ ਕਿਤੇ ਸਾਂਝ ਵੀ ਜੁੜੀ ਹੋਈ ਆ ਕਿਉਂਕਿ ਪੁੱਛਦੀ ਆ ਨਾ ਕਿ ਕੋਈ ਆਸ ਬੱਜੀ ਹੈ ਨਾ ਤਾਂ ਇਹ ਇਹ ਕਿੱਦਾਂ ਜੇ ਹੈ ਨਾ ਗੱਲ ਬਣ ਗਈ ਕਿ ਗੋਦ ਲੈ ਲਈਏ ਉਹ ਬੱਚੀ ਨੂੰ ਹੈ ਨਾ ਤੇ ਇਹਦਾ ਮਤਲਬ ਆਦਾ ਕਹਾਣੀ ਹੋਰ ਵੀ ਇੰਟਰਸਟਿੰਗ ਹੋ ਜਾਣੀ ਹੈਗੀ ਆ ਤੇ ਫਿਰ ਅੱਗੇ ਕੀ ਹੁੰਦਾ ਉਸ ਤੋਂ ਪਹਿਲਾਂ ਜਦੋਂ ਕਹਿੰਦੀ ਬੰਜਾਰ ਚੜੀ ਜਾਂਦੀ ਹੈ ਨਾ ਮੇਰਾ ਬਾਪੂ ਪਿੱਛੇ ਖੜਾ ਹੁੰਦਾ ਤੇ ਜਦੋਂ ਉਹ ਪ੍ਰਮਾਤਮਾ ਨੂੰ ਇਹ ਦਰਸਾਉਂਦੀ ਆ ਜਾਂ ਪਰਮਾਤਮਾ ਦੀਆਂ ਗੱਲਾਂ ਇਹ ਕਰਦੀ ਆ ਵੀ ਦੇਖ ਲੈ ਵੀ ਜਿੱਥੇ ਇੰਨਾ ਕੁਝ ਦਿੱਤਾ ਹੂੰ ਉੱਥੇ ਉਹਨੇ ਜਵਾਬ ਕਿ ਨਹੀਂ ਦਿੱਤਾ ਹੂੰ ਜਿੱਥੇ ਮੈਨੂੰ ਜਵਾਬ ਦੇਤੇ ਹੂੰ ਉਥੇ ਇਹਨਾਂ ਨੂੰ ਖਾਣ ਨੂੰ ਰੋਟੀ ਨਹੀਂ ਹੈਗੀ ਖਾਣ ਨੂੰ ਦਾਣੇ ਹੈ ਨਹੀਂ ਤੇ ਮੇਰਾ ਬਾਪ ਵੀ ਇਹ ਗੱਲਾਂ ਸੁਣਦਾ ਤੇ ਮੇਰੀ ਮਾਂ ਵੀ ਤੇ ਉਹਨਾਂ ਦੇ ਮਨ 'ਚ ਇਹ ਆਉਂਦਾ ਵੀ ਇਹ ਸਲਾਹ ਉਹ ਕਰਨ ਲੱਗ ਜਾਂਦੇ ਵੀ ਕਿ ਇੰਨਾ ਤੋਂ ਆ ਪਜਵਾ ਗੋਦ ਲੜੀ ਵੀ ਜਿਹੜੀ ਜਵਾਕ ਇਹਦੀ ਕੁੱਛੜ ਚੱਕਿਆ ਹੋਇਆ ਜੇ ਉਹਨੂੰ ਛੋਟੇ ਜਿਹੇ ਨੂੰ ਲੈ ਕੇ ਅਸੀਂ ਪਾਲਦੀ ਵੀ ਮਤਲਬ ਉਹ ਹੀ ਚੀਜ਼ਾਂ ਸੋਚਣ ਲੱਗ ਜਾਂਦੀਆਂ ਫੇਰ ਕਹਿੰਦੀ ਉਹ ਥੋੜੇ ਦਿਨਾਂ ਬਾਅਦ ਫੇਰ ਵਣਜਾਰਨ ਸਾਡੇ ਘਰੇ ਆਉਂਦੀ ਹੂੰ ਤੇ ਮੇਰੀ ਮਾਂ ਥੋੜੀ ਜਿਹੀ ਖੁਸ਼ ਹੁੰਦੀ ਆ ਵੀ ਮੈਂ ਇਹਦੇ ਨਾਲ ਗੱਲ ਕਰੂੰਗੀ ਮੇਰਾ ਪਿਓ ਵੀ ਚੌਂਕੀ 'ਚ ਬੈਠਾ ਇਹ ਚੀਜ਼ਾਂ ਦੇਖਦਾ ਹੁੰਦਾ ਅੱਛਾ ਕਿੰਨੀ ਅਜੀਬ ਗੱਲ ਆ ਹਨਾ ਜੇ ਕੋਈ ਬੱਚਾ ਲੈਂਦਾ ਸਾਡੀ ਸਮਾਜ ਦੇ ਵਿੱਚ ਕੋਈ ਬੱਚਾ ਲੈਂਦਾ ਉਹ ਕਿਸੇ ਆਪਣੇ ਸਕੇ ਤੋਂ ਲੈਂਦਾ ਹੈਗਾ ਹਨਾ ਪਰ ਜਿਹੜੀ ਇੱਕ ਸੋਚ ਚੱਲ ਰਹੀ ਆ ਤੇ ਉਹ ਬਨਜਾਰਨ ਦੀ ਕੁੜੀ ਨੂੰ ਆਪਣੀ ਗੋਦ ਲੈਣ ਦੀ ਗੱਲ ਕਰ ਰਹੀ ਆ ਹਨਾ ਇਹ ਹੋਰ ਵੀ ਰੋਚਕ ਬਣਾ ਰਹੀ ਆ ਮੈਂ ਅੱਗੇ ਸੁਣੂੰਗੀ ਫਿਰ ਉਹ ਕਹਿੰਦੀ ਮੇਰੀ ਮਾਂ ਨੂੰ ਨਾ ਜਦੋਂ ਉਹ ਬਨਜਾਰਨ ਆਈ ਹੂੰ ਜਵਾਕ ਉਹੀ ਜਵਾਕ ਕੁਛੜ ਚੱਕਿਆ ਹੋਇਆ ਉਹਦੇ ਛੋਟਾ ਜ ਉਹ ਦੋ ਜਵਾਕੜੀਆਂ ਉਹਦੇ ਨਾਲ ਤੁਰੀਆਂ ਆਉਂਦੀਆਂ ਨੇ ਹਣਾ ਮੇਰੀ ਮਾਂ ਨੂੰ ਚਾਰ ਚੜ੍ਹ ਕੇ ਮੇਰੇ ਪਿਓ ਨੇ ਵੀ ਇਹ ਦੇਖ ਲਿਆ ਵੀ ਉਹ ਵਣਜਾਰਨ ਫੇਰ ਆਉਂਦੀ ਆ ਤੇ ਕਹਿੰਦੀ ਜਦੋਂ ਮੇਰੀ ਮਾਂ ਨੂੰ ਉਹਨੇ ਆ ਕੇ ਕਿਹਾ ਵੀ ਭਣੇ ਦੁੱਧ ਦੇ ਦੇ ਹੂੰ ਕਹਿੰਦੀ ਪਿਛਲੀ ਵਾਰ ਮੇਰੀ ਮਾਂ ਨੇ ਉਹ ਗਲਾਸ ਅੱਧਾ ਭਰ ਕੇ ਦਿੱਤਾ ਸੀ ਤੇ ਇਸ ਵਾਰ ਮੇਰੀ ਮਾਂ ਨੇ ਉਹਦੇ ਜਵਾਕਾਂ ਲਈ ਪੂਰਾ ਗਲਾਸ ਭਰ ਕੇ ਦੇ ਦਿੱਤਾ ਤੇ ਮੇਰੀ ਮਾਂ ਦੇ ਮਨ ਦੇ ਅੰਦਰ ਇਹ ਸਵਾਲ ਚੱਲਦਾ ਵੀ ਜਿਹੜੀਆਂ ਅਸੀਂ ਸਰਾਹਾਂ ਕਰਦੇ ਸੀ ਵੀ ਅੱਜ ਗੱਲ ਕਰ ਲਾ ਹੂੰ ਵੀ ਇਹਨੂੰ ਕਹਿਦਾਂ ਨੇ ਵੀ ਭੈਣੇ ਤੇਰੇ ਤਿੰਨ ਜਵਾਕ ਨੇ ਇੱਕ ਜਵਾਕ ਸਾਨੂੰ ਦੇ ਦੇ ਹੂੰ ਤੇ ਫਿਰ ਕਹਿੰਦੀ ਵੀ ਮੇਰੀ ਮਾਂ ਡਰਦੀ ਡਾਦੀ ਉਹਦੇ ਕੋਲੇ ਜਾਂਦੀ ਆ ਚਾਹ ਵੀ ਹੁੰਦਾ ਏ ਕਾਸ ਵੀ ਹੁੰਦੀ ਆ ਹੂੰ ਕਿੱਡਾ ਵੱਡਾ ਚਿਗਰਾ ਨਾ ਹਾਂ ਤੇ ਫਿਰ ਕਹਿੰਦੀ ਮੇਰੀ ਮਾਂ ਉਹਨੂੰ ਕਹਿੰਦੀ ਆ ਵੀ ਭੈਣੇ ਤੇਰੇ ਤਿੰਨ ਜਵਾਕ ਨੇ ਹੂੰ ਵੀ ਜਿਹੜੀ ਜਵਾਕੜੀ ਤੂੰ ਆ ਖੁੱਛੜ ਚੁੱਕੀ ਹੋਈ ਆ ਤੂੰ ਇਹ ਸਾਨੂੰ ਦੇ ਦੇ ਵੀ ਸਾਡੇ ਕੋਲ ਕੋਈ ਜਵਾਕ ਹੈ ਨਹੀਂ ਅਸੀਂ ਰਿਸ਼ਤੇ ਦਾ ਸ਼ਰੀਕਾਂ ਚੋਂ ਇਹ ਜਵਾਕ ਲੈਣਾ ਵੀ ਨਹੀਂ ਚਾਹੁੰਦੇ ਹੂੰ ਫਿਰ ਮੇਰੀ ਮਾਂ ਨੇ ਡਰਦੇ ਡਰਦੇ ਇਹ ਜਦੋਂ ਸਵਾਲ ਕਰਤਾ ਉਹਨੂੰ ਹੂੰ ਤੇ ਉਹਨੇ ਮੇਰੀ ਮਾਂ ਦੀਆਂ ਅੱਖਾਂ 'ਚ ਦੇਖਿਆ ਵੀ ਸੱਚੀਉਂ ਇਹ ਔਰਤ ਇਹ ਕਹਿਣਾ ਚਾਹੁੰਦੀ ਹੈ ਮੇਰਾ ਬੱਚਾ ਗੋਦ ਲੈਣਾ ਚਾਹੁੰਦੀ ਆ ਹੂੰ ਉਹ ਚੁੱਪ ਕਰਕੇ ਜਿਹੜੇ ਚਮਟੇ ਹੁੰਦੇ ਆ achar ਨੇ ਹੁੰਦੇ ਆ ਉਹ ਚੱਕਦੀ ਆ ਜਵਾਕ ਉਹਦਾ ਕੁਛੜ ਹੁੰਦਾ ਹੂੰ ਤੇ ਉਹਨੂੰ ਬਿਨਾ ਕੁਛ ਕਹੇ ਮੇਰੀ ਮਾਂ ਕੋਲੋਂ ਚਲੀ ਜਾਂਦੀ ਆ ਹੂੰ ਮੇਰਾ ਪਿਓ ਵੀ ਦੇਖ ਰਿਹਾ ਹੁੰਦਾ ਤੇ ਮੇਰੀ ਮਾਂ ਉਸ ਵਕਤ ਪਸੀਨੇ ਨਾਲ ਭੇਜ ਜਾਂਦੀ ਆ ਡਰ ਦੇ ਮਾਰੇ ਹੂੰ ਮੇਰੀ ਮਾਂ ਦੇ ਮਨ ਦੇ ਅੰਦਰ ਇਹ ਡਰ ਸਤਾਉਣ ਲੱਗਿਆ ਵੀ ਕਿਤੇ ਇਹ ਬਨਜਾਰਨ ਪਿੰਡ 'ਚ ਜਾ ਕੇ ਜਾਂ ਲੋਕਾਂ ਨੂੰ ਇਹ ਨਾ ਕਿਸੇ ਨੂੰ ਕਹ ਦੇ ਕਿ ਉਹ ਸਰਦਾਰਨੀ ਮੇਥੋਂ ਜਵਾਕ ਮੰਗਦੀ ਸੀ ਹੂੰ ਤੇ ਫੇਰ ਮੇਰੇ ਪਿਓ ਨੇ ਵੀ ਮੇਰੀ ਮਾਂ ਦੀਆਂ ਅੱਖਾਂ 'ਚ ਦੇਖਿਆ ਤੇ ਉਹਨੇ ਨੀਮੀ ਪਾ ਲਈ। ਹੂੰ ਵੀ ਗੱਲ ਗਲਤ ਹੋ ਗਈ। ਹੂੰ ਇਹ ਬਿਨਾ ਕੁਝ ਕਹੀ ਉਹ ਵਣ ਜਾਣ ਦਾ ਜਵਾਬ ਵੀ ਮੇਰੀ ਮਾਂ ਨੂੰ ਪਤਾ ਲੱਗ ਗਿਆ। ਹੂੰ ਵੀ ਨੇ ਸਿੱਧੇ ਮੱਥੇ ਨਾ ਕਰਦੀ ਬਿਨਾ ਕੁਝ ਬੋਲੇ ਬਿਨਾ ਕੁਝ ਕਹੇ ਵੀ ਗੁੱਸੇ ਹੋ ਕੇ ਚਲੀ ਗਈ। ਹੂੰ ਫਿਰ ਮੇਰੀ ਮਾਂ ਕਹਿੰਦੀ ਇਹੀ ਸੋਚਾਂ ਦੇ ਵਿੱਚ ਰਹਿੰਦੀ ਵੀ ਕਿਤੇ ਗਲਤੀ ਤਾਂ ਨਹੀਂ ਕਰ ਲਈ। ਹਾਂ ਮੇਰੀ ਮਾਂ ਦੇ ਮਨ 'ਚ ਕਹਿੰਦੀ ਇੱਕ ਮੱਸਾ ਆਸ ਜਿਉਂਦੀ ਹੋਈ ਸੀ। ਹੂੰ ਤੇ ਉਹ ਫੇਰ ਸੁੱਕ ਗਈ। ਹੂੰ ਫੇਰ ਕਹਿੰਦੀ ਥੋੜੇ ਦਿਨਾਂ ਬਾਅਦ ਸਾਡਾ ਫੇਰ ਬੂਹਾ ਕੜਕਦਾ ਮੇਰੀ ਮਾਂ ਬਹੁਤ ਚਾਹ ਨਾਲ ਤੇ ਖੜਾਰ ਵੀ ਹੁੰਦਾ ਮਨ ਚ ਵੀ ਇਹ ਕੌਣ ਆ ਗਿਆ ਤੇ ਫੇਰ ਉਹ ਬਨਜਾਰਨ ਆਪ ਆਪਣੇ ਬੱਚੀ ਆਪਣੇ ਘਰ ਵਾਲੇ ਨੂੰ ਲੈ ਕੇ ਆਉਂਦੀ ਏ ਨਾਲ ਤੇ ਜਦੋਂ ਅੰਦਰ ਆ ਰਹੀ ਹੁੰਦੀ ਏ ਸਾਡੇ ਘਰ ਦੇ ਕਹਿੰਦੀ ਮੇਰੀ ਮਾਂ ਦਾ ਮੇਰੀ ਮਾਂ ਦਾ ਦਿਲ ਧੱਕਦਾ ਕਰਦਾ ਹੁੰਦਾ ਵੀ ਸ਼ਾਇਦ ਇਹ ਆਪਣੇ ਘਰ ਵਾਲੇ ਨੂੰ ਲਈ ਕਿਤੇ ਮੇਰੀ ਗੱਲ ਨਾ ਪਵੇ ਹੂੰ ਵੀਨੇ ਆਪਣੇ ਘਰ ਵਾਲੀ ਨੂੰ ਗੱਲ ਨਾ ਦੱਸਦੀ ਹੋਵੇ ਤੇ ਫਿਰ ਕਹਿੰਦੀ ਉਹ ਉਹਦੇ ਚਿਹਰੇ 'ਤੇ ਥੋੜੀ ਜਿਹੀ ਬਨਜਾਰਨ ਦੇ ਮੁਸਕਾਨ ਵੀ ਹੁੰਦੀ ਆ ਤੇ ਉਦਾਸੀ ਵੀ ਹੁੰਦੀ ਆ ਉਹ ਮੇਰੀ ਮਾਂ ਨੂੰ ਫਿਰ ਕਹਿੰਦੀ ਆ ਭੈਣੇ ਦੁੱਧ ਦੇ ਦੇ ਤੇ ਮੇਰੀ ਮਾਂ ਨੇ ਬਿਨਾਂ ਕੋਈ ਗੱਲਬਾਤ ਕੀਤੇ ਉਹ ਦੁੱਧ ਪਾ ਵੀ ਦਿੱਤਾ ਹੂੰ ਤੇ ਫਿਰ ਉਹ ਬਨਜਾਰਨ ਕਹਿੰਦੀ ਆ ਕਿ ਭੈਣੇ ਤੂੰ ਇਹਨੂੰ ਉਹਦੋਂ ਇਹ ਗੱਲ ਕਹਿੰਦੀ ਸੀ ਕਿ ਬੱਚੀ ਗੋਦ ਲੈਣੀ ਆ ਹੂੰ ਤੇ ਫਿਰ ਮੇਰੀ ਮਾਂ ਨੂੰ ਚਾਹ ਚੜ ਜਾਂਦਾ ਹੂੰ ਤੇ ਮੇਰਾ ਪਿਓ ਵੀ ਉੱਥੇ ਮਜੂਦ ਹੁੰਦਾ ਕਿੰਨੀ ਵੱਡੀ ਆਸ ਬੱਝ ਗਈ ਹਾਂ ਹਾਂ ਤੇ ਫਿਰ ਉਸ ਤੋਂ ਬਾਅਦ ਕਹਿੰਦੀ ਵੀ ਉਹ ਬਨਜਾਰਨ ਮੇਰੇ ਮਾਂ ਪਿਓ ਨੂੰ ਮੈਨੂੰ ਗੋ ਦੇ ਰਹੀ ਹੈ ਕਹਾਣੀ ਨੇ ਬੜੇ ਨਾਲ ਵਲਵਿੰਗ ਖਾ ਲਿਆ ਤੇ ਰੋਚਕ ਵੀ ਹੋ ਗਈ ਹੈ ਹਨਾ ਮੈਨੂੰ ਇੱਕ ਸਵਾਲ ਉੱਠ ਰਿਹਾ ਕਿ ਕੁੜੀ ਨੂੰ ਕਿੱਦਾਂ ਪਤਾ ਲੱਗਾ ਸਾਰਾ ਕੁਝ ਹੂੰ ਬਿਲਕੁਲ ਇਹ ਹਰ ਇੱਕ ਵੀਰ ਦਾ ਇਹ ਸਵਾਲ ਹੋਊਗਾ ਹੂੰ ਤੇ ਫਿਰ ਅੱਗੇ ਉਹ ਦੱਸਦੀ ਆ ਕਿ ਹੂੰ ਜੇ ਪਿੰਡ ਦੀ ਔਰਤ ਨੂੰ ਇਹ ਗੱਲ ਦਾ ਪਤਾ ਹੋ ਸਕਦਾ ਤਾਂ ਮੇਰੀ ਮਾਂ ਦੀ ਕਿਸੇ ਖਾਸ ਨੂੰ ਵੀ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਹੂੰ ਬਿਲਕੁਲ ਉਹ ਜਦੋਂ ਕਹਿੰਦੀ ਇਹ ਚੀਜ਼ਾਂ ਮੇਰੇ ਮਨ ਦੇ ਅੰਦਰ ਬਹੁਤ سارے ਸਵਾਲ ਚੱਲਦੇ ਰਹੇ ਹੂੰ ਮੈਨੂੰ ਕਿਤੇ ਵੀ ਘਰ 'ਚ ਸਕੂਨ ਨਹੀਂ ਮਿਲਦਾ ਸੀ ਵੀ ਇਹ ਕੀ ਗੱਲਾਂ ਹੂੰ ਮੈਂ ਨਾ ਕਿਸੇ ਨੂੰ ਦੱਸ ਸਕਦੀ ਤੇ ਨਾ ਕੋਈ ਜਵਾਬ ਮੈਨੂੰ ਇਹ ਚੀਜ਼ਾਂ ਦਾ ਮਿਲ ਪਉਂਦਾ ਕਿਉਂਕਿ ਨਾ ਕੋਈ ਸ਼ਰੀਕੇ ਚ ਐਨੀ ਸਾਡੀ ਚੰਗੀ ਹੈ ਨਹੀਂ ਸੀ ਹੂੰ ਤੇ ਫਿਰ ਇੱਕੋ ਰਿਸ਼ਤਾ ਬਚਦਾ ਮਾਂ ਤੋਂ ਬਾਅਦ ਮਾਸੀ ਵਾਲਾ ਵੀ ਮੈਨੂੰ ਇਹ ਲੱਗਦਾ ਸੀ ਮੈਂ ਮਾਸੀ ਕੋਲੇ ਆਪਣੇ ਦੁੱਖ ਦਰਦ ਢੋਹਲਾ ਕਰ ਸਕਦੀ ਹੂੰ ਫਿਰ ਕਹਿੰਦੀ ਮੈਂ ਆਪਣੀ ਮਾਸੀ ਕੋਲੇ ਚਲੀ ਜਾਨੀ ਹੂੰ ਕਹਿੰਦੀ ਮੇਰੀ ਮਾਸੀ ਨਾਲ ਮੇਰੇ ਨਾਲ ਨਜ਼ਰਾਂ ਨਹੀਂ ਮਿਲ ਆ ਪਉਂਦੀ ਸ਼ਾਇਦ ਕੁਝ ਲੁਕੋਰੀ ਹੋਵੇ ਹੂੰ ਤੇ ਫਿਰ ਇੱਕ ਦਿਨ ਕਹਿੰਦੀ ਮੇਰੀ ਮਾਸੀ ਹੂੰ ਕਹਿੰਦੀ ਵੀ ਮੇਰੇ ਮਨ ਤੇ ਨਾ ਬਹੁਤ ਵੱਡਾ ਭਾਰ ਹੈ ਇੱਕ ਹੂੰ ਤੇ ਤੇਰੀ ਮਾਂ ਵੀ ਇਹ ਭਾਰ ਲੈ ਕੇ ਦੁਨੀਆ ਤੋਂ ਚਲੀ ਗਈ ਤੇਰਾ ਪਿਓ ਵੀ ਭਾਰ ਲੈ ਕੇ ਦੁਨੀਆ ਤੋਂ ਚਲੇ ਗਿਆ ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਅੱਜ ਆਪਾਂ ਖੇਤ ਚਲੀ ਹੂੰ ਨਾਲੇ ਸਬਜ਼ੀ ਤੋੜਦੇ ਆਵਾਂਗੇ ਹੂੰ ਕਹਿੰਦੀ ਜਦੋਂ ਖੇਤ ਨੂੰ ਜਾ ਰਹੇ ਆ ਤਾਂ ਮੇਰੇ ਮਨ ਦੇ ਅੰਦਰ ਬਹੁਤ ਸਾਰੇ ਸਵਾਲ ਨੇ ਹੂੰ ਵੀ ਕੀ ਗੱਲ ਕਰਨਾ ਚਾਹੁੰਦੀ ਆ ਕਹਿੰਦੀ ਕਿਤੇ ਉਹ ਗੱਲ ਤਾਂ ਨਹੀਂ ਹੈਗੀ ਜਿਹੜੀ ਉਹ ਮਾਂ ਦੇ ਸੱਤਰ ਤੇ ਬੈਠੇ ਕਿਸੇ ਨੇ ਤਾਣਾ ਮਾਰਿਆ ਸੀ ਮੈਨੂੰ ਹੂੰ ਕਹਿੰਦੀ ਜਦੋਂ ਖੇਤ ਜਾਂਦੇ ਆ ਤਾਂ ਮੇਰੀ ਮਾਸੀ ਮੇਰੇ ਨਾਲ ਗੱਲਾਂ ਕਰਨ ਲੱਗਦੀ ਆ ਹੂੰ ਕਹਿੰਦੀ ਇਹ ਮੈਂ ਤੈਨੂੰ ਇੱਕ ਗੱਲ ਦੱਸਣੀ ਆ ਵੀ ਉਹ ਗੱਲ ਕਿਸੇ ਕੋਲੇ ਨਾ ਕਰੀਂ ਹੂੰ ਇਹ ਗੱਲ ਮੇਰੀ ਭੈਣ ਨੂੰ ਪਤਾ ਸੀ ਮੈਨੂੰ ਪਤਾ ਸੀ ਤੇਰੇ ਤੱਕ ਅਸੀਂ ਇਹ ਗੱਲ ਕਦੇ ਆਉਣ ਹੀ ਨਹੀਂ ਦਿੱਤੀ ਹੂੰ ਉਹ ਕਹਿੰਦੀ ਮਾਸੀ ਕਿਹੜੀ ਗੱਲ ਆ ਹੂੰ ਉਹ ਕਹਿੰਦੀ ਵੀ ਤੂੰ ਨਾ ਬਣ ਜਾ ਰਿਆਂ ਦੀ ਕੁੜੀ ਅੱਛਾ ਜਦੋਂ ਕਹਿੰਦੀ ਵੀ ਮੈਂ ਇਹ ਸ਼ਬਦ ਸੁਣਦੀ ਹਾਂ ਤਾਂ ਮੈਨੂੰ ਉਹੀ ਸੀਨ ਦੁਬਾਰੇ ਫੇਰ ਯਾਦ ਆ ਜਾਂਦਾ ਹੂੰ ਉਹ ਜਨਾਨੀ ਸੱਚ ਕਹਿੰਦੀ ਸੀ ਹੂੰ ਕਿੰਨੇ ਸਾਲਾਂ ਬਾਅਦ ਜਾ ਕੇ ਪਤਾ ਲੱਗਾ ਕਿੰਨੇ 25 ਸਾਲਾਂ ਬਾਅਦ ਉਹਨੂੰ ਜਾ ਕੇ 25 26 ਸਾਲਾਂ ਬਾਅਦ ਇਹ ਚੀਜ਼ ਜਾ ਕੇ ਪਤਾ ਲੱਗੀ ਹੂੰ ਤੇ ਨਹੀਂ ਮੇਰੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਕੁੜੀ ਦੇ ਲਈ ਇਹ ਬਹੁਤ ਵੱਡੀ ਗੱਲ ਹੈ ਨਾ ਝਟਕਾ ਲੱਗਦਾ 25 26 27 ਸਾਲ ਬਾਅਦ ਜਾ ਕੇ ਪਤਾ ਲੱਗਦਾ ਕਿ ਉਹ ਬਨਜਾਰਿਆਂ ਦੀ ਕੁੜੀ ਹੈ ਉਹ ਕੁੜੀ ਨੇ ਇਹ ਸਵਾਲ ਨਹੀਂ ਕੀਤਾ ਕਿ ਜਿਹੜੇ ਚਾਚੇ ਤਾਈ ਤੋਂ ਵੀ ਕੋਤ ਲਈ ਜਾ ਸਕਦੀ ਸੀਗੀ ਵੀ ਉਹਨਾਂ ਦਾ ਜਿਹੜਾ ਅਮੀਰੀ ਠਾਠ ਹੈ ਤੇ ਅਸੀਂ ਕਮੀ ਕਮੀ ਲੋਕ ਕਿੰਨਾ ਫਰਕ ਹੈ ਹਨਾ ਤਾਂ ਕੁੜੀ ਨੇ ਉਹਦੇ ਮਨ 'ਚ ਸਵਾਲ ਤਾਂ ਉੱਠਿਆ ਹੋਊਗਾ ਨਾ ਵੀ ਆਪਦੇ ਚਾਚੇ ਦੇ ਭੂਆ ਦੇ ਕਿਤੋਂ ਤਾਂ ਲੈ ਸਕਦੇ ਸੀ ਬੱਚਾ ਵੀ ਸਾਨੂੰ ਹੀ ਕਿਉਂ ਚੁਣਿਆ ਸਹੀ ਉਹ ਕੁੜੀ ਕਹਿੰਦੀ ਮੈਂ ਆਪਣੀ ਮਾਸੀ ਨੂੰ ਸਵਾਲ ਕੀਤਾ ਵੀ ਵੜ ਜਾ ਰਹੇ ਹਾਂ ਤੇ ਕਿਉਂ ਉਹ ਕਹਿੰਦੀ ਵੀ ਜਦੋਂ ਤੇਰਾ ਪਿਓ ਖੇਤਾਂ ਨੂੰ ਜਾਂਦਾ ਸੀ ਤਾਂ ਤੇਰੇ ਪਿਓ ਨੂੰ ਤਾਣੇ ਮਿਹਣੇ ਬਹੁਤ ਦਿੰਦੇ ਸੀ ਸ਼ਰੀਕ ਤਾਂ ਉਸ ਵਕਤ ਇਹ ਗੱਲਾਂ ਵੀ ਨਹੀਂ ਵੀ ਤੁਹਾਡੇ ਸ਼ਰੀਕ ਤੁਹਾਡੀ ਜ਼ਮੀਨ ਦੱਬਣਾ ਵੀ ਚਾਹੁੰਦੇ ਸੀ ਵੀ ਇਹ ਤੇ ਕਿਹੜਾ ਕੋਈ ਇਲਾਜ ਆ ਕਸੇ ਸੰਭਾਗੇ ਤੇ ਬਹੁਤ ਸਾਰੇ ਰਿਸ਼ਤੇਦਾਰ ਆਲੇ ਦੁਆਲੇ ਦੇ ਨੇੜੇ ਵੀ ਲੱਗੇ ਵੀ ਸ਼ਾਇਦ ਅਸੀਂ ਆਪਣਾ ਬੱਚਾ ਇਹਨਾਂ ਨੂੰ ਦੇ ਦਈਏ ਜੀ ਦੁਨੀਆ ਤੇ ਚਲੇ ਜਾਣਗੇ ਜ਼ਮੀਨ ਤਾਂ ਸਾਡੇ ਹਿੱਸੇ ਹੀ ਆਊਗੀ ਤੇ ਮੇਰੇ ਪਿਓ ਨੂੰ ਕਹਿੰਦੀ ਵੀ ਇਹ ਚੀਜ਼ਾਂ ਪਹਿਲਾਂ ਪਤਾ ਲੱਗੀਆਂ ਸੀ ਸਾਰਿਆਂ ਦੇ ਚਿਹਰੇ ਨੰਗੇ ਹੋ ਗਏ ਸੀ ਤੇ ਫਿਰ ਕੋਈ ਇਹੋ ਜਿਹਾ ਰਿਸ਼ਤਾ ਬਚਿਆ ਹੀ ਨਹੀਂ ਸੀ ਜਿੱਥੋਂ ਗੋਦ ਲੈ ਸਕਦੇ ਤਾਂ ਫਿਰ ਕਹਿੰਦੀ ਤਾਂ ਕਰਕੇ ਤੇ ਪਿਓ ਤੇ ਮਾਂ ਇਹ ਫੈਸਲਾ ਲਿਆ ਕਿ ਵਣਜਾਰਿਆਂ ਤੋਂ ਲੈ ਲੈਂਦੇ ਆ अच्छा ਕੁੜੀ ਜਿਹੜੀ ਕੁੜੀ ਦੀ ਮਾਂ ਸੀਗੀ ਅਸਲ ਮਾਂ ਬੰਜਾਰਨ ਉਹਨੇ ਕਦੇ ਪਹੁੰਚ ਨਹੀਂ ਕੀਤੀ ਕਿ ਮੈਂ ਆਪਣੇ ਬੱਚੇ ਨੂੰ ਜਾ ਕੇ ਮਿਲਾ ਬਿਲਕੁਲ ਉਹਦੀ ਉਹ ਅੱਗੇ ਇਹ ਵੀ ਲਿਖਦੀ ਆ ਕਿ ਮੇਰੀ ਮੈਂ ਜਦੋਂ ਮਾਸੀ ਨੂੰ ਆਪਣੀ ਨੂੰ ਸਵਾਲ ਕੀਤਾ ਹੂੰ ਕੀ ਚਲੋ ਮੈਨੂੰ ਗੋਦ ਲੈ ਲਿਆ ਹੂੰ ਕਿ ਮੇਰੀ ਉਹ ਮਾਂ ਨੇ ਮੈਨੂੰ ਦੁਆਰੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਹੂੰ ਕਹਿੰਦੀ ਫਿਰ ਮੇਰੀ ਮਾਸੀ ਨੇ ਇਹ ਜਵਾਬ ਦਿੱਤਾ ਕਿ ਉਸ ਵਕਤ 3 ਲੱਖ ਰੁਪਏ ਚ ਹੂੰ ਤੇਰੀ ਮਾਂ ਨੇ ਜਿਹੜੀ ਨਿਤਨ ਜੰਮਿਆ ਸੀ ਉਹਨੇ ਇਹਨਾਂ ਨੂੰ ਗੋਦ ਦਿੱਤਾ ਤੇ ਉਸ ਵਕਤ ਇਹ ਲਿਖਤ ਲਿਖਿਆ ਵੀ ਹੋਇਆ ਸੀ ਵੀ ਤੁਸੀਂ ਇਹਦੀ ਆਪਣੀ ਗੋਦ ਦੇ ਰਹੇ ਹੋ ਅਸੀਂ ਤੁਹਾਨੂੰ ਪੈਸੇ ਦੇ ਰਹੇ ਹਾਂ ਤੇ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਉਹ ਅਸੀਂ ਦੇਵਾਂਗੇ ਪਰ ਕਿਸੇ ਕੋਲੇ ਵੀ ਇਹ ਗੱਲ ਦੀ ਭਾਅ ਆਫ ਨਹੀਂ ਨਿਕਲਣੀ ਚਾਹੀਦੀ ਕਿ ਇਹ ਕੋਈ ਥੋੜੀ ਆ ਜਾਂ ਕੱਲ ਨੂੰ ਕਿਸੇ ਕੋਲੋਂ ਕੁੜੀ ਨੂੰ ਇਹ ਸੁਣਨ ਨੂੰ ਮਿਲੇ ਇੱਕ ਕੁੜੀ ਤੁਹਾਡੇ ਤੋਂ ਗੋਦ ਲਈ ਹੋਈ ਹੈ। ਹੂੰ ਮਤਲਬ ਕਿ ਨਾਮ ਉਹ ਨਿਸ਼ਾਨ ਮਟਾਤਾ ਤਾਂ ਕਿ ਆਉਣ ਲਈ ਕੋਈ ਜਵਾਬ ਦੇ ਨਾ ਹੋਵੇ ਆਉਣ ਵਾਲੇ ਸਮੇਂ 'ਚ ਹਨਾ। ਬਿਲਕੁਲ। ਅੱਛਾ ਜਦੋਂ ਇਹ ਸਾਰਾ ਕੁਝ ਹੋ ਗਿਆ ਕੁੜੀ ਨੂੰ ਪਤਾ ਵੀ ਲੱਗ ਗਿਆ ਕਿ ਸਿਹਤ ਤੱਕ ਹਨਾ ਤੇ ਫਿਰ ਉਹਦੀ ਮਾਂ ਜਿਹੜੀ ਕੁੜੀ ਦੀ ਸੀਗੀ ਸਲਮਾ ਸੀਗੀ ਬਣ ਜਾ ਰੋ। ਉਹ ਬਿਲਕੁਲ ਵੀ ਨਹੀਂ ਆਈ ਕਿਉਂਕਿ ਮਾਂਵਾ ਕਦੇ ਬੱਚੇ ਨੂੰ ਛੱਡੀ ਨਹੀਂ ਸਕਦੇ ਇਸ ਤਰ੍ਹਾਂ। ਮੈਨੂੰ ਲੱਗਦਾ ਵੀ ਸ਼ਾਇਦ ਉਹ ਬਹੁਤ ਜ਼ੁਬਾਨ ਦੀ ਪੱਕੀ ਹੋਣੀ ਆ। ਦੋਨੇ ਜਾਨੀ ਬਹੁਤ ਜ਼ੁਬਾਨ ਦੇ ਪੱਕੇ ਹੋਣੇ। ਹੂੰ। ਤਾਂ ਫਿਰ ਇੱਥੇ ਇਹ ਨਹੀਂ ਹੈਗਾ ਕਿ ਅਸੀਂ ਮੈਨੂੰ ਲੱਗਦਾ ਜਿੰਨੀ ਇੱਕ ਕਹਾਣੀ ਨੂੰ ਮੈਂ ਨੇੜੇ ਤੋਂ ਦੇਖ ਉਹਨੇ ਪੈਸੇ ਵੰਟੇ ਦਿੱਤੀ ਹੋਣੀ ਹੈ ਕਿਉਂਕਿ ਉਹ ਪਰਿਵਾਰ ਗਰੀਬੀ ਨਾਲ ਜੁੜਿਆ ਦਾ ਸੀ ਤੇ ਕਈ ਵਾਰ ਸਾਨੂੰ ਇਹੋ ਜਿਹੇ ਫੈਸਲੇ ਮਾਪਿਆਂ ਨੂੰ ਕਰਨੇ ਪੈ ਜਾਂਦੇ ਆ ਕਿ ਇੱਕ ਬੱਚੇ ਦੀ ਵਹਿਤਰੀ ਲਈ ਕਿ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਊਗਾ ਕਿ ਚਲੋ ਸਾਡੇ ਤਿੰਨ ਧੀਆਂ ਨੇ ਇੱਕ ਧੀ ਅਸੀਂ ਗੋਦ ਦੇਵ ਹੀ ਦਿੱਤੀ ਤਾਂ ਸਾਡੇ ਦੋ ਬੱਚਿਆਂ ਦਾ ਬਚਪਨ ਬਹੁਤ ਚੰਗਾ ਹੋਊਗਾ ਤੇ ਜਿਹੜੀ ਧੀ ਅਸੀਂ ਇਹਨਾਂ ਸਰਦਾਰਾਂ ਨੂੰ ਦੇ ਰਹੇ ਆ ਐਡੇ ਵੱਡੇ ਖਾਨਦਾਨ ਚ ਦੇ ਰਹੇ ਆ ਤੇ ਇਹਨੇ ਕੱਲ ਨੂੰ ਕਿੱਡੇ ਵੱਡੇ ਐਸ਼ੋ ਆ ਰਾਮ ਚ ਜਿੰਦਗੀ ਜਿਉਣੀ ਹੈ ਹਨ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਗੱਲਾਂ ਵੀ ਸੀ ਹਮਮ ਔਰ ਦੂਸਰੀ ਸਾਈਡ ਦੇਖੋ ਮਾਂ ਕੈਸੀ ਹੈ ਕਿ ਮਾਂ ਨੇ ਇੱਕ ਬੱਚਾ ਆਪਣੀ ਗੋਦ ਚੋਂ ਦੂਸਰੀ ਪਾਸੇ ਦੇਤਾ ਹਨ ਫੇਰ ਵੀ ਆਪਣੇ ਪਤੀ ਦੀ ਸਲਾਮਤੀ ਲਈ ਦੋਨਾਂ ਬੱਚਿਆਂ ਦੇ ਮਤਲਬ ਭੂਖ ਲਈ ਕਿੱਡਾ ਵੱਡਾ ਕਦਮ ਚੁੱਕਿਆ ਕਿ ਵਾਪਸ ਪਰਤ ਕੇ ਆਪਣੀ ਬੇਟੀ ਕੋਲ ਨਹੀਂ ਆਈ ਹਨ ਬਿਲਕੁਲ ਔਰ ਤੁਸੀਂ ਦੇਖੋ ਹਮ 25 26 ਸਾਲ ਪਹਿਲਾਂ 3 ਲੱਖ ਰੁਪਇਆ ਰਕਮ ਬਹੁਤ ਵੱਡੀ ਹੈ ਔਰ ਕਿੱਡਾ ਵੱਡਾ ਸਬਰ ਜੀ ਰਾਜ ਨੂੰ ਸੀ ਕਹਿ ਦਿੰਨੇ ਹੈਗਾ ਹਨਾ ਕਿ ਮਾਂ ਨੇ ਮੁੜ ਕੇ ਪਲਟ ਕੇ ਵੀ ਨਹੀਂ ਵੇਖਿਆ ਹੈਗਾ ਸਹੀ ਤੁਹਾਡੇ ਕਹਿਣ ਮੁਤਾਬਕ ਵੀ ਜਵਾਨ ਦੀ ਕਿੰਨੀ ਪੱਕੀ ਰਹੀ ਫਿਰ ਅੱਗੇ ਕੁੜੀ ਦਾ ਕੀ ਬਣਦਾ ਉਹਦੀ ਲਾਈਫ ਕਿਦਾਂ ਦੀ ਹੁੰਦੀ ਹੈ ਕੁੜੀ ਕੀ ਕਰਦੀ ਹੈ ਫਿਰ ਅੱਗੇ ਉਹ ਮੌਕੇ ਉਹ ਕੁੜੀ ਦੇ ਪੈਰਾਂ ਤੋਂ ਜ਼ਮੀਨ ਨਿਕਲ ਜਾਂਦੀ ਹੈ ਉਹਨੂੰ ਸ਼ੈਨ ਨਹੀਂ ਆਉਂਦਾ ਹਮ ਤੇ ਫਿਰ ਉਹ ਕੁੜੀ ਆਪਣੀ ਛੇਤੀ ਛੇਤੀ ਆਪਣੀ ਮਾਸੀ ਦੇ ਪਿੰਡੋਂ ਆਪਣੇ ਪਿੰਡੇ ਜਾਂਦੀ ਹੈ ਹਮ ਕਰਦਾ ਲੋਕ ਖੋਲਦੀ ਆ ਹਮ ਤੇ ਕੁਝ ਲੱਭਣ ਦੀ ਕੋਸ਼ਿਸ਼ ਕਰਦੀ ਆ ਹਮ ਕੁੜੀ ਬੜੀ ਛਾਤਰ ਹੁੰਦੀ ਹੈ ਕਿਉਂਕਿ ਉਹ ਕੁੜੀ ਵਕੀਲੀ ਦੀ ਪੜ੍ਹਾਈ ਕਰ ਰਹੀ ਹੁੰਦੀ ਹੈ ਉਸ ਵਕਤ ਹਮ ਉਹ ਇਹ ਕਰ ਸੋਚਦੀ ਆ ਕਿ ਜੇ ਲਿਖ ਤੇ ਲਿਖਿਆ ਹੋਇਆ ਹੋਊਗਾ ਹੂੰ ਤਾਂ ਸਾਡੇ ਘਰ ਹੀ ਮੌਜੂਦ ਵੀ ਹੋਣਾ ਚਾਹੀਦਾ ਬਿਲਕੁਲ ਜਿਹੜੀ ਮੇਰੀ ਮਾਸੀ ਨੇ ਗੱਲਾਂ ਆਖੀਆਂ ਹੂੰ ਵੀ ਬਹੁਤ ਸਾਰੇ ਕਿੰਦੇ ਹੋ ਸਕਦਾ ਵੀ ਮੇਰੀ ਮਾਸੀ ਦੀ ਵੀ ਇਹ ਗਲਤਫਹਿਮੀ ਹੋਵੇ ਹੂੰ ਵੀ ਉਹ ਕਾਗਜ਼ ਤਾਂ ਕਿਤੇ ਨਾ ਕਿਤੇ ਤਾਂ ਹੋਣਗੇ ਨਾ ਸਾਡੇ ਘਰ ਹੂੰ ਫਿਰ ਉਹ ਘਰ ਦੇ ਦਰਵਾਜ਼ੇ ਖੋਲਦੀ ਆ ਘਰ ਦੀ ਕੱਲੀ-ਕੱਲੀ ਚੀਜ਼ ਛਾਣ ਦਿੰਦੀ ਆ ਹੂੰ ਕੁਝ ਨਹੀਂ ਹੱਥ ਲੱਗਦਾ ਫਿਰ ਉਹਦੀ ਮਾਂ ਦੀ ਪੇਟੀ ਹੁੰਦੀ ਐ ਹੂੰ ਉਹ ਆਪਣੀ ਮਾਂ ਦੀ ਪੇਟੀ ਫਰੂਲ ਰਣੀ ਸ਼ੁਰੂ ਕਰ ਦਿੰਦੇ ਕੁਛ ਨਹੀਂ ਉਹਦੇ ਹੱਥ ਲੱਗਦਾ ਪਰ ਖੁੰਜੇ ਦੇ ਵਿੱਚ ਇੱਕ ਛੋਟਾ ਜਿਹੀ ਫਾਈਲ ਪਈ ਹੁੰਦੀ ਆ ਜਿਸ ਤੇ ਬਹੁਤ ਸਾਰੀ ਮਿੱਟੀ ਜੰਮੀ ਹੁੰਦੀ ਆ ਧੂੜ ਮਿੱਟੀ ਇਕੱਠੀ ਹੋਈ ਹੁੰਦੀ ਆ ਉਹਨੂੰ ਕੱਢਦੀ ਆ ਤੇ ਉਹ ਉਹੀ ਅਸਟਾਮ ਹੁੰਦੇ ਆ ਜਿਹਦੇ ਉੱਤੇ ਉਹ ਰਕਮ ਲਿਖੀ ਹੁੰਦੀ ਆ ਜਿਹਦੇ ਉੱਤੇ ਉਹ ਸ਼ਰਤਾਂ ਲਿਖੀਆਂ ਹੁੰਦੀਆਂ ਨੇ ਤੇ ਫੋਟੋਆਂ ਵੀ ਉਸ ਵਕਤ ਦੀਆਂ ਮੌਜੂਦ ਹੁੰਦੀਆਂ ਨੇ ਜਦੋਂ ਉਹ ਬੱਚਾ ਉਹਦੇ ਜੰਮਣ ਵਾਲੇ ਮਾਪਿਓ ਇਹ ਪਰਿਵਾਰ ਨੂੰ ਗੋਦ ਦੇ ਰਹੇ ਹੁੰਦੀ ਆ ਤਾਂ ਫਿਰ ਇਹ ਚੀਜ਼ਾਂ ਉਹਦੀ ਗਲਤੀ ਉਹਦੀ ਮਾਸੀ ਦੀ ਗਲਤੀ ਮੋਹਰ ਲਾ ਦਿੰਦੀਆਂ ਕਿ ਹਾਂ ਮੈਂ ਸੱਚ-ਮੱਚ ਬਣ ਜਾ ਰਿਆਂ ਤੂੰ ਗੋਦ ਲਈ ਹੋਈ ਅੱਛਾ ਕੁੜੀ ਨੂੰ ਸਾਰਾ ਕੁਝ ਪਤਾ ਲੱਗ ਗਿਆ ਮਾਸੀ ਤੋਂ ਵੀ ਪਤਾ ਲੱਗ ਗਿਆ ਹਨਾ ਕਿਤੇ ਆ ਕੇ ਬੰਦਾ ਸੋਚ ਲੈਂਦਾ ਵੀ ਠੀਕ ਹੈ ਜ਼ਿੰਦਗੀ ਚੱਲਦੀ ਆ ਹੋ ਗਈ ਹਵਾ ਦੀ ਗੱਲ ਪਰ ਕੁੜੀ ਨੇ ਸਾਰਾ ਕੁਝ ਕਿਉਂ ਕੀਤਾ ਕਿ ਸਬੂਤ ਵੀ ਇਕੱਠੇ ਕਰ ਲਈ ਕਿਤੇ ਨਾ ਕਿਤੇ ਕੁੜੀ ਇਨਸਿਕਿਉਰ ਫੀਲ ਕਰਦੀ ਹੈ ਹਨਾ ਕਿ ਜੇ ਕੱਲ ਨੂੰ ਕਿਸੇ ਹੋਰ ਨੂੰ ਪਤਾ ਲੱਗਦਾ ਕਾਗਜ਼ات ਕਿਸੇ ਦੇ ਹੱਥ ਲੱਗ ਗਏ ਮੈਂ ਸਾਰਿਆਂ ਪਾਸੇ ਤੋਂ ਨਾ ਚਲੀ ਜਾਵਾਂਗੇ ਹਨਾ ਮਾਸਿਨੇ ਵੀ ਉਹਨੂੰ ਕਹਤਾ ਕਿ ਹੈਨਾ ਗੱਲ ਨਹੀਂ ਕਰਨੀ ਕਿਸੇ ਨਾਲ ਇਸ ਗੱਲ ਬਾਰੇ ਤਾਂ ਉਹਨੂੰ ਮਤਲਬ ਐਡੀ ਕੀ ਜ਼ਰੂਰਤ ਪੈ ਗਈ ਸੀਗੀ ਕਿ ਉਹਨੇ ਜਾ ਕੇ ਫੋਲਾ ਫਾਲੀ ਵੀ ਕੀਤੀ ਐ ਉਹਨੂੰ ਸਬੂਤ ਵੀ ਲੱਭ ਲਿਆ ਹੈ ਹੈਨਾ ਉਹ ਉਹਦੀ ਜ਼ਰੂਰਤ ਕਿਉਂ ਪੈ ਗਈ ਉਹਨੂੰ ਉਹਨੂੰ ਸ਼ਾਇਦ ਇਹ ਲੱਗਦਾ ਹੋਊਗਾ ਕਿ ਮੇਰੀ ਜ਼ਿੰਦਗੀ ਬਾਰੇ ਲੋਕਾਂ ਨੂੰ ਤਾਂ ਪਤਾ ਸ਼ਾਇਦ ਮੇਰੀ ਜ਼ਿੰਦਗੀ ਦੀ ਸਚਾਈ ਮੈਨੂੰ ਹੀ ਨਹੀਂ ਪਤਾ ਸ਼ਾਇਦ ਉਹ ਆਪਣਾ ਅਸਲੀ ਵਜੂਦ ਲੱਭਣਾ ਚਾਹੁੰਦੀ ਸੀ ਪਰ ਇਹ ਗੱਲ ਤੇ ਉਹਨੂੰ ਮੈਂ ਵੀ ਕੋਈ ਸਵਾਲ ਨਹੀਂ ਕੀਤਾ ਅੱਛਾ ਉਹਦੇ ਕੁੜੀ ਦੇ ਹੈਨਾ ਉਹਨੇ ਸਾਰਾ ਕੁਝ ਜਾਣ ਲਿਆ ਉਸ ਵਕਤ ਉਹਨਾਂ ਹਾਲਾਤਾਂ ਦੇ ਵਿੱਚ ਉਹਦੇ ਅੰਦਰ ਇਹ ਚੱਲਦਾ ਸੀਗਾ ਕਿ ਮੈਂ ਆਪਣੇ ਅਸਲੀ ਮਾਪੇ ਬਨੂੰ ਲੱਭਾਂ ਬਿਲਕੁਲ ਮੈਨੂੰ ਲੱਗਦਾ ਕਿ ਸ਼ਾਇਦ ਉਹਦੇ ਮਨ ਚ ਇਹੀ ਚੱਲਦਾ ਹੋਣਾ ਕਿ ਮੇਰੇ ਜਿਨ੍ਹਾਂ ਨੇ ਮੈਨੂੰ ਪਾਲਿਆ ਉਹ ਮਾਪਿਓ ਤਾਂ ਚਲੇ ਗਏ ਮੈਂ ਆਪਣੇ ਜਨਮ ਵਾਲੇ ਮਾਪਿਓ ਨੂੰ ਲੱਭਾਂ ਲੱਭਾਂ ਤਾਂ ਲੱਭਾਂ ਕਿਵੇਂ ਤੇ ਉਹ ਘਰ ਦੇ ਵਿੱਚ ਇਕੱਲੀ ਰਹਿ ਗਈ ਸੀ ਉਹਨੂੰ ਉਹ ਘਰ 'ਚ ਰਹਿਣਾ ਜੇਲ੍ਹ ਦੇ ਬਰਾਬਰ ਲੱਗਦਾ ਸੀ ਅੱਛਾ ਮਾਂ ਦੀ ਤਾਂ ਮੌਤ ਹੋ ਜਾਂਦੀ ਹੈ ਹਨਾ ਪਿਓ ਦਾ ਕੀ ਹੈਗਾ ਵੀ ਪਿਓ ਦਾ ਜ਼ਿਕਰ ਨਹੀਂ ਹੋਇਆ ਪਹਿਲਾਂ ਵੀ ਤੇ ਪਿਓ ਕਿੱਥੇ ਹੁੰਦਾ ਫਿਰ ਉਸ ਕੁੜੀ ਦਾ ਬਿਲਕੁਲ ਇਹ ਬਹੁਤ ਸੋਹਣਾ ਸਵਾਲ ਆ ਤੁਹਾਡਾ ਹਮ ਤੇ ਉਹ ਦੱਸਦੀ ਜੀ ਆ ਵੀ ਮੇਰੀ ਮਾਂ ਤਾਂ ਹੁਣੇ ਮੁੱਕੀ ਆ ਪਰ ਉਸ ਤੋਂ ਪਹਿਲਾਂ ਮੇਰੇ ਪਿਓ ਨੂੰ ਕੈਂਸਰ ਹੋ ਜਾਂਦਾ ਹਮ ਮੇਰੀ ਮਾਂ ਨੇ ਬਹੁਤ ਇਲਾਜ ਕਰਵਾਇਆ ਤਿੰਨ ਚਾਰ ਸਾਲ ਇਲਾਜ ਕਰਾਉਂਦੀ ਰਹੀ ਹਮ ਫਿਰ ਡਾਕਟਰਾਂ ਨੇ ਵੀ ਜਵਾਬ ਦਿੱਤਾ ਡਾਕਟਰ ਕਹਿੰਦੇ ਇਹਦੀ ਸਰਬ ਸੇਵਾ ਕਰ ਲੋ ਤੇ ਫਿਰ ਮੇਰੀ ਮਾਂ ਉਹ ਮੇਰੇ ਪਿਓ ਨੂੰ ਸੰਭਾਲਦੀ ਵੀ ਰਹੀ ਹਮ ਤੇ ਤੜਫਦੇ ਮੇਰੇ ਪਿਓ ਨੂੰ ਦੇਖ ਕੇ ਮੇਰੀ ਮਾਂ ਦੇ ਹਰ ਰੋਜ਼ ਹੱਡਾਂ ਟੂਟਾ ਨਿਕਲਦੀ ਸੀ ਮੇਰਾ ਪਿਆਰ ਮੁੱਕ ਗਿਆ ਤੇ ਫਿਰ ਉਸ ਤੋਂ 4 ਸਾਲ ਬਾਅਦ ਉਹਦੀ ਦੁੱਖਾਂ 'ਚ ਮੇਰੀ ਵਾਮਕ ਗਈ ਤੇ ਮੈਂ ਇਸ ਵਕਤ ਘਰ 'ਚ ਇਕੱਲੀ ਸੀ ਅੱਛਾ ਕਹਾਣੀ ਕਿੱਥੋਂ ਚੱਲ ਕੇ ਕਿੱਥੇ ਆ ਕੇ ਖੜੀ ਹੋ ਗਈ ਹੈ ਹਨਾ ਸੁਣਨ ਵਾਲੇ ਵੀ ਸੋਚਦੇ ਹੋਣਗੇ ਵੀ ਹਲੇ ਅੱਗੇ ਕੀ ਬਾਕੀ ਹੈਗਾ ਜਦੋਂ ਪਾਲਣ ਵਾਲੇ ਮਾਪੇ ਦੁਰਗੇ ਹਨਾ ਫਿਰ ਕੁੜੀ ਨੇ ਜਿਹੜੇ ਪਹਿਲਾਂ ਜੰਮਣ ਵਾਲੇ ਮਾਪੇ ਸੀਗੇ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੂੰ ਬਿਲਕੁਲ ਉਹ ਕਹਿੰਦੀ ਮੈਂ ਆਪਣੇ ਮਾਪੇ ਨੂੰ ਪਾਲਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਪਾਲ ਦੀ ਕਿਵੇਂ ਮੇਰੇ ਕੋਲ ਕੋਈ ਸਬੂਤ ਹੀ ਨਹੀਂ ਸੀ ਹੂੰ ਕੋਈ ਫੋਟੋ ਨਹੀਂ ਸੀ ਫੋਟੋ ਸੀ ਉਹ ਬਹੁਤ ਪੁਰਾਣੀ ਸੀ ਹੂੰ ਨਾਮ ਸੀ ਪਰ ਤੁਹਾਨੂੰ ਪਤਾ ਬਣ ਜਾ ਰਹੀ ਗੱਡੀ ਹਾਰ ਇਹਨਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ ਹੂੰ ਨਾ ਕੋਈ ਇਹਨਾਂ ਦਾ ਜਾਣਕਾਰੀ ਸੀ ਕਿ ਰਿਸ਼ਤੇਦਾਰਾਂ ਚੋਂ ਰਿਸ਼ਤੇਦਾਰ ਪੈ ਕੇ ਅੱਗੇ ਲੱਭ ਲੈਣ ਪਰ ਉਹ ਕਹਿੰਦੀ ਮੇਰੇ ਕੋਲ ਸਿਰਫ ਇੱਕ ਫੋਟੋ ਹੀ ਸੀ ਜਿਹਦੇ ਵਿੱਚ ਮੇਰੇ ਜੰਮਣ ਵਾਲੇ ਮਾਪਿਓ ਜਨ ਨੇ ਮੈਨੂੰ ਜੰਮਿਆ ਤੇ ਜਿਨ੍ਹਾਂ ਨੇ ਮੈਨੂੰ ਗੋਦ ਲਿਆ ਇਹ ਦੋਨੇ ਸੀ ਉਹ ਫੋਟੋ ਦੇ ਵਿੱਚ ਉਹ ਸਿਰਫ ਮੇਰੇ ਕੋਲੇ ਫੋਟੋ ਸੀ ਕਿੱਡੀ ਵੱਡੀ ਗੱਲ ਹੈ ਨਾ ਉਹਨਾਂ ਦਾ ਮਾਪਿਆਂ ਦਾ ਆਪਣਾ ਕੋਈ ਟਿਕਾਣਾ ਹੀ ਨਹੀਂ ਰਿਹਾ ਤੇ ਇੱਕ ਬੱਚੀ ਨੂੰ ਆਪਣੀ ਨੂੰ ساری ਉਮਰ ਦਾ ਵੱਡਾ ਟਿਕਾਣਾ ਦੇ ਕੇ ਚਲੇ ਗਏ ਬਿਲਕੁਲ ਉਹ ਕਹਿੰਦੀ ਕਿ ਮੇਰੇ ਕੋਲੇ ਅੱਜ ਦੁਨੀਆ ਦੀ ਹਰ ਐਸ਼ੋ ਆਰਾਮ ਦੀ ਜ਼ਿੰਦਗੀ ਆ ਹਰ ਉਹ ਚੀਜ਼ ਆ ਹਰ ਸਾਧਨ ਆ ਮੇਰੇ ਕੋਲੇ ਏਡਾ ਵੱਡਾ ਘਰ ਆ ਮੇਰੇ ਕੋਲ ਜ਼ਮੀਨ ਜਾਇਦਾਦ ਵੀ ਚੰਗੀ ਆ ਪਰ ਮੇਰੇ ਕੋਲੇ ਸਿਰਫ ਘਟ ਆ ਤਾਂ ਉਹ ਮਾਪਿਓ ਗੀ ਕਹਿੰਦੀ ਮੈਂ ਕਿੱਥੋਂ ਲੱਭਾਂ ਉਹਨਾਂ ਤੇ ਫਿਰ ਉਸ ਤੋਂ ਬਾਅਦ ਕਹਿੰਦੀ ਵੀ ਜਦੋਂ ਵੀ ਕੋਈ ਬਣਜਾਰਾ ਆਵਣਾ ਹੂੰ ਮੈਂ ਹਰ ਇੱਕ ਬਣਜਾਰੇ ਨੂੰ ਪੁੱਛਣਾ ਹਾਂਜੀ ਵੀ ਤੁਹਾਡੇ ਕੋਈ ਬੱਚਾ ਸੀ ਤੁਸੀਂ ਕੋਈ ਬੱਚਾ ਗੋਹ ਦਿੱਤਾ ਹੂੰ ਤੇ ਸਾਰੇ ਨੇ ਜਵਾਬ ਦੇ ਕੇ ਚਲੇ ਜਾਣਾ ਕਿ ਮੈਂ ਇਹ ਆਸ ਦੇ ਨਾਲ ਜ਼ਿੰਦਗੀ ਇਕੱਲੀ ਕੱਟਦੀ ਰਹੀ ਕਿ ਸ਼ਾਇਦ ਉਹ ਦਿਨ ਆਊਗਾ ਹੂੰ ਵੀ ਜਦੋਂ ਮੇਰੇ ਮਾਪਿਓ ਮੈਨੂੰ ਘਾਲਜੇ ਨਾਲ ਘੁੱਟ ਕੇ ਲਾ ਲੈਣਗੇ ਸ਼ਾਇਦ ਉਹ ਮੇਰੇ ਦਰ ਤੇ ਆ ਜਾਣਗੇ ਤੇ ਮੈਂ ਇਹਨਾਂ ਨੂੰ ਪੁੱਛੂੰਗੀ ਕਿ ਤੁਸੀਂ ਮੇਰੇ ਮਾਪਿਆਂ ਤੇ ਉਹ ਅੱਖਾਂ ਭਰ ਕੇ ਕਹਿਣਗੇ ਕਿ ਹਾਂ ਅਸੀਂ ਤੇਰੇ ਮਾਪੇ ਅੱਛਾ ਤੁਸੀਂ ਇਹ ਵੀ ਦੇਖੋ ਜਦੋਂ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਤਾਂ ਉਹ ਕਹਿੰਦੇ ਕਿ ਸਾਰ ਰੁਕ ਗਏ ਹਨ ਸੁਣ ਕੇ ਗੱਲ ਤਾ ਦੂਸਰੀ ਗੱਲ ਇਹ ਵੀ ਆ ਵੀ ਹੁਣ ਸੁਣਨ ਵਾਲਿਆਂ ਦੇ ਵੀ ਸਾਹ ਰੁੱਕ ਗਏ ਹੋਣਗੇ ਕਿ ਕੁੜੀ ਨੇ ਕਿੰਨਾ ਚਿਰ ਤਲਾਸ਼ ਕੀਤਾ ਮਾਪੇ ਮਿਲੇ ਨਹੀਂ ਮਿਲੇ ਹਨ ਕੁਝ ਏਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਜ਼ਿੰਦਗੀ 'ਚ ਲਟਕਦੀਆਂ ਹੀ ਰਹਿ ਜਾਂਦੀਆਂ ਤਾਂ ਉਮਰ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਹਨ ਵਾਕਈ ਬੜੀ ਦਿਲ ਨੂੰ ਝੰਜੋੜਨ ਵਾਲੀ ਕਹਾਣੀ ਆ ਜਿੱਥੋਂ ਸ਼ੁਰੂ ਹੋਈ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਕਿੰਨੇ ਵਹਾ ਆ ਗਏ ਤੇ ਕਹਾਣੀ ਕਿੱਧਰ ਮੁੜ ਗਈ ਹੈ ਹਨ ਅੱਛਾ ਕੁੜੀ ਨੂੰ ਸਾਰਾ ਕੁਝ ਪਤਾ ਲੱਗ ਗਿਆ ਜਿਵੇਂ ਤੁਸੀਂ ਦੱਸਿਆ ਵੀ ਪੁੱਛਦੀ ਵੀ ਰਹਿੰਦੀ ਸੀ ਹਨ ਪੜਤਾਲ ਕਰਦੀ ਰਹੀ ਤੇ ਕਿਤੇ ਨਾ ਕਿਤੇ ਜਾ ਕੇ ਉਹ ਆਸ ਉਹਨੂੰ ਪੂਰੀ ਹੋਈ ਉਹਦੀ ਕਿ ਉਹਨੂੰ ਮਾਪੇ ਮਿਲੇ ਉਹਦੀ ਕੁੜੀ ਦੇ ਇਹ ਗੱਲ ਤੋਂ 4 ਸਾਲ ਬਾਅਦ ਹਮ ਇੱਕ ਦਿਨ ਕਹਿੰਦੀ ਮੈਂ ਆਪਣੀ ਕੰਮ ਤੋਂ ਆਉਣੀ ਆ ਮੈਂ ਵਕੀਰ ਬਣ ਚੁੱਕੀ ਹੁਣੀ ਹਮ ਘਰ ਦੇ ਅੰਦਰ ਗੱਡੀ ਖੜਾਉਣੀ ਆ ਹਮ ਤੇ ਇੱਕ ਬਨਜਾਰਾ ਆਉਂਦਾ ਜਿਹਦੀ ਦਾੜੀ ਚਿੱਟੀ ਹੁੰਦੀ ਹੈ ਹਮ ਉਹ ਮੇਰੇ ਦਰ ਤੇ ਆ ਕੇ ਸਿਰਫ ਉਹ ਘਰ ਨੂੰ ਦੇਖਦਾ ਹਮ ਤੇ ਮੈਨੂੰ ਦੇਖਦਾ ਰਹੇਗਾ ਹੂੰ ਤੇ ਮੈਂ ਪਿੱਛੇ ਮੁੜ ਕੇ ਗੱਡੀ ਖੜਾ ਕੇ ਜਦੋਂ ਨਿਕਲਦੀ ਆ ਤਾਂ ਮੈਂ ਉਹ ਬਜ਼ੁਰਗ ਦੀਆਂ ਅੱਖਾਂ ਵੱਲ ਦੇਖਦੀ ਆ ਉਹਦੀ ਦਾੜ੍ਹੀ ਵੱਲ ਦੇਖਦੀ ਆ ਤਾਂ ਸ਼ਾਇਦ ਮੇਰੇ ਮਨ ਦੇ ਅੰਦਰ ਇੱਕ ਆਸ ਪੈਦਾ ਹੁੰਦੀ ਹੈ ਕਿ ਸ਼ਾਇਦ ਮਰਾ ਪਿਆ ਹੋਤਾ ਨਹੀਂ ਤੇ ਫਿਰ ਕਹਿੰਦੀ ਮੈਂ ਓਵਨ ਜਾਦੇ ਦੇ ਪਿੱਛੇ ਜਾਨੀ ਆ ਉਹਨੂੰ ਆਵਾਜ਼ਾਂ ਮਾਰਦੀ ਆ ਹੂੰ ਤੇ ਉਹ ਹੋਰ ਤੇਜ਼ ਚੱਲਣਾ ਸ਼ੁਰੂ ਕਰ ਦਿੰਦੀ ਆ ਹੂੰ ਮੈਂ ਉਹਦੇ ਪਿੱਛੇ ਜਾਨੀ ਆ ਪਰ ਉਹ ਰੁਕ ਜਾਂਦਾ ਇੱਕ ਥਾਂ ਤੇ ਜਾ ਕੇ ਹੂੰ ਫਿਰ ਉਹ ਕੁੜੀ ਕਹਿੰਦੀ ਹੈ ਕਿ ਮੈਂ ਉਹ ਬਜ਼ੁਰਗ ਨੂੰ ਆਪਣੇ ਘਰੇ ਲੈ ਆਉਣੀ ਆ ਹੂੰ ਮੈਂ ਉਹਨੂੰ ਇਹ ਪੁੱਛਣਾ ਸ਼ੁਰੂ ਕਰਦੀ ਆਂ ਵੀ ਤੁਸੀਂ ਕਿੱਥੋਂ ਆਇਓ ਕੀ ਤੁਹਾਡਾ ਨਾਮ ਆ ਹਮ ਕਿੱਥੇ ਤੁਸੀਂ ਰਹਿੰਦੇ ਹੋ ਹਮ ਤੇ ਉਹ ਬਜ਼ੁਰਗ ਮੈਨੂੰ ਪੁੱਛਦਾ ਵੀ ਤੂੰ ਮੈਨੂੰ ਇਹ ਕੁੜੀ ਗੱਲਾਂ ਕਿਉਂ ਪੁੱਛਦੀ ਆਂ ਹਮ ਕਹਿੰਦੀ ਮੈਂ ਉਹਨੂੰ ਆਪਣੀ ਹੀ ਕਹਾਣੀ ਦੱਸਣੀ ਸ਼ੁਰੂ ਕਰਦਣੀ ਆਂ ਵੀ ਮੇਰੇ ਪਿਓ ਦੀ ਕੈਂਸਰ ਨਾਲ ਮੌਤ ਹੋ ਗਈ ਤੇ ਫਿਰ ਉਸ ਤੋਂ ਬਾਅਦ ਮੇਰੀ ਮਾਂ ਦੀ ਮੌਤ ਹੋ ਗਈ ਹਮ ਬਜ਼ੁਰਗ ਨੇ ਕਹਿੰਦੀ ਅੱਖਾਂ ਭਰ ਲਈਆਂ ਹਮ ਤੇ ਫਿਰ ਮੈਂ ਉਹ ਬਜ਼ੁਰਗ ਨੂੰ ਆਖੇ ਕਿ ਮੈਂ ਪਾਣੀ ਲੈ ਕੇ ਆਉਣੀ ਆ ਹਮ ਤੇ ਮੈਂ ਫੋਟੋਆਂ ਵੀ ਨਾਲ ਦੇ ਹਮ ਤਾਂ ਕਹਿੰਦੀ ਮੈਂ ਉਹ ਬਜ਼ੁਰਗ ਨੂੰ ਫੋਟੋ ਦਿਖਾਉਣੀ ਆ ਵੀ ਤੁਸੀਂ ਇਹਨਾਂ ਨੂੰ ਪਛਾਣਦੇ ਹੋ ਤੇ ਉਹ ਬਜ਼ੁਰਗ ਅੱਖਾਂ ਭਰਿਆ ਆ ਕਹਿੰਦੀ ਮੇਰੇ ਮਨ ਦੇ ਵਿੱਚ ਆਸ ਵੱਜੀ ਕੀ ਬਜ਼ੁਰਗ ਨੂੰ ਸ਼ਾਇਦ ਕੁਝ ਪਤਾ ਮੈਂ ਬਜ਼ੁਰਗ ਨੂੰ ਪੁੱਛਦੀ ਆ ਵੀ ਬਜ਼ੁਰਗ ਤੁਸੀਂ ਰੋ ਕੇ ਰਹੇ ਹੋ ਤੇ ਕਹਿੰਦੀ ਮੈਂ ਬਹੁਤ ਮਿੰਤਾਤਰ ਲਈ ਉਹ ਬਜ਼ੁਰਗ ਦੇ ਕੀਤੇ ਤੇ ਅਖੀਰ ਚ ਉਹ ਬਜ਼ੁਰਗ ਦੇ ਮੂੰਹ ਚੋਂ ਸੱਚ ਨਿਕਲੀ ਆਇਆ ਕਹਿੰਦੀ ਮੈਂ ਸੱਚ ਕੜਵਾ ਵੀ ਲਿਆ ਕਿਉਂਕਿ ਮੈਂ ਇੱਕ ਪੇਸ਼ੇਵਰ ਜੁਗ ਕੀ ਸੀ ਕਹਿੰਦੀ ਮੈਨੂੰ ਇਹ ਲੱਗਿਆ ਕਿ ਸ਼ਾਇਦ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਗੇਸ ਜਿੱਤ ਗਈ ਬਜ਼ੁਰਗ ਗੱਲਾਂ ਕਰਦਾ ਕਰਦਾ ਮੇਰੇ ਨਾਲ ਤਾਂ ਹਾਂ ਮਾਰ ਲੱਗ ਗਿਆ ਹੂੰ ਤੇ ਮੈਨੂੰ ਸੱਚੀ ਯਕੀਨ ਹੋ ਗਿਆ ਸੀ ਕਿ ਇਹ ਮੇਰਾ ਬਾਪ ਹੀ ਆ ਹਾਈ ਕਿੱਟੀ ਭਾਵ ਕਹਾਣੀ ਹੈ ਨਾ ਮੈਂ ਮਤਲਬ ਖੁਦ ਇਮੋਸ਼ਨਲ ਹੋ ਰਹੀ ਹਾਂ ਜਦੋਂ ਦਰਸ਼ਕਾਂ ਦੇ ਸਾਹਮਣੇ ਜਾਊਗੀ ਲੋਕ ਸੁਣਨਗੇ ਇਸ ਕਹਾਣੀ ਨੂੰ ਤਾਂ ਵਾਕਈ ਹੈ ਨਾ ਜ਼ਿੰਦਗੀ ਦੇ ਵਿੱਚ ਕੈਸੇ ਕੈਸੇ ਪੜਾ ਆ ਜਾਂਦੇ ਹੈਗੇ ਵਾਕਈ ਬਹੁਤ ਭਾਵਕ ਗੱਲ ਹੈ ਇਹ ਮੈਨੂੰ ਖੁਦ ਨੂੰ ਭਾਵਕ ਕਰ ਰਹੀ ਹੈ ਅੱਛਾ ਫਿਰ ਉਸ ਤੋਂ ਅੱਗੇ ਕੀ ਹੁੰਦਾ ਹੈ ਜਿਹੜਾ ਜਦੋਂ ਬਾਪ ਨਾਲ ਗੱਲਬਾਤ ਹੋ ਜਾਂਦੀ ਹੈ ਉਹਦੀ ਤਾਂ ਫਿਰ ਉਹ ਪਿਆਰ ਤੇ ਬਹੁਤ ਪੱਬਾ ਮਾਰ ਕੇ ਰਹਿੰਦੀ ਹੈ ਦੀਰੂੰ ਦੀਰੂੰ ਦੀ ਤੀ ਕਹਿੰਦੀ ਆ ਕਿ ਮੇਰੀ ਮਾਂ ਕਿੱਥੇ ਆ ਤੇ ਫਿਰ ਉਹ ਮੈਨੂੰ ਮੇਰੀ ਮਾਂ ਕੋਲੇ ਲੈ ਗਈ ਮਾਂ ਦੀ ਹਾਲਤ ਦੇਖ ਕੇ ਕਹਿੰਦੀ ਮੇਰੀਆਂ ਪੁੱਬਾਂ ਨਿਕਲ ਗਈਆਂ ਕਹਿੰਦੀ ਮੇਰੀਆਂ ਜਿਹੜੀਆਂ ਦੋ ਭੈਣਾਂ ਸੀ ਉਹ ਵਿਆਹੀਆਂ ਗਈਆਂ ਸੀ ਉਹ ਵਕਤ ਲਈ ਮੇਰੇ ਖਿਆਲ ਨਾਲ ਵੀ ਉਹ ਪੈਸਾ ਜਿੰਨਾ ਕੋ ਉਹਨਾਂ ਨੇ ਉਹਦੀ ਪੜ੍ਹਾਈ ਲਿਖਾਈ ਤੇ ਲਾਤਾ ਹੋਊਗਾ ਖਰਚੇ ਇੰਨੇ ਹੋ ਜਾਂਦੇ ਆ ਮੇਰੀ ਮਾਂ ਦੀ ਜਦੋਂ ਹਾਲਤ ਤਿੱਖੀ ਤਾਂ ਮੈਨੂੰ ਇਹ ਲੱਗਿਆ ਵੀ ਉਹ ਆਖਰੀ ਸਾਹ ਆਦੀ ਆ ਤੇ ਉਹਦੇ ਸਾਹ ਨਿਕਲ ਤਾਂ ਨਹੀਂ ਰਹੀ ਸੀ ਸ਼ਾਇਦ ਉਹ ਮੈਨੂੰ ਦੇਖਦੀ ਸੀ ਮੈਂ ਮੇਰੀ ਮਾਂ ਨੂੰ ਬੁਲਾ ਰਹੀ ਆ ਮੈਂ ਉਹਨੂੰ ਗਲੇ ਨਾਲ ਲਾ ਰਹੀ ਆ ਹੂੰ ਉਹ ਜੱਫੀ ਤੱਕ ਨਹੀਂ ਮੈਨੂੰ ਪਾ ਰਹੀ ਪਰ ਉਹਦੇ ਹੰਝੂ ਅੱਖਾਂ 'ਚ ਉਹ ਗਰ ਰਹੇ ਆ ਸ਼ਾਇਦ ਉਹਨੂੰ ਇਹ ਲੱਗਦਾ ਸੀ ਕਿ ਮੈਂ ਆਪਣੀ ਉਹ 25 26 ਸਾਲ ਪਹਿਲਾਂ ਵਾਲੀ ਕੀਤੀ ਜ਼ਬਾਨ ਤੋਂ ਮੁੱਕਰ ਨਾ ਜਾਵਾਂ ਹੂੰ ਐਡੀ ਜ਼ਰਤ ਆ ਲਈ ਸੀ ਕਿੱਡੀ ਵੱਡੀ ਗੱਲ ਆ ਆਪਣਾ ਬੱਚਾ 25 ਸਾਲ ਬਾਅਦ ਮਿਲ ਰਿਹਾ ਹਨ ਤੇ ਉਹਦੇ 'ਚ ਇੰਨਾ ਵੀ ਜਿਗਰਾ ਨਹੀਂ ਹੈ ਕਿਵੇਂ ਉੱਠ ਕੇ ਉਹਨੂੰ ਜੱਫੀ ਪਾ ਲੈ ਘੁੱਟ ਕੇ ਤੇ ਸਾਰਾ ਕੁਝ ਸੱਚ ਦੱਸ ਦੇ ਸਹੀ ਬਹੁਤ ਵੱਡਾ ਸਵਾਲ ਆ ਇਹ ਤੇ ਫਿਰ ਉਸ ਤੋਂ ਬਾਅਦ ਹੂੰ ਮੇਰੀ ਮਾਂ ਤਾਂ ਉਹ ਵੀ ਕਹਿੰਦੀ ਰਹੀਆਂ ਲੰਘਿਆ ਹੂੰ ਮੇਰੇ ਮੈਨੂੰ ਜੱਫੀ ਚਲੇ ਗਈ ਬਹੁਤ ਚੀਚੀ ਤਾਂ ਹਮਾਰੀ ਹੂੰ ਫਿਰ ਉਸ ਤੋਂ ਬਾਅਦ ਮੈਨੂੰ ਕਹਿੰਦੀ ਉੱਥੇ ਬੈਠੇ ਹੀ ਲੱਗਿਆ ਕਿ ਮੇਰੀ ਮਾਂ ਦੀ ਇਹ ਨਾਜਕ ਹਾਲਤ ਹੂੰ ਵੀ ਪਹਿਲਾਂ ਵਾਲੇ ਮਾਪੇ ਉਹ ਤਾਂ ਮੈਂ ਘਵਾਲੇ ਇਹ ਵੀ ਨਾ ਘਵਾਲਾ ਕਹਿੰਨੀ ਮੈਂ ਮੇਰੀ ਮੇਰੇ ਕੋਲ ਪੈਸਾ ਚੰਗਾ ਸੀ ਤਾਂ ਮੇਰੀ ਮਾਂ ਨੂੰ ਮੈਂ ਉੱਥੋਂ ਚੱਕ ਕੇ ਹਸਪਤਾਲ ਲੈ ਕੇ ਗਈ ਹੂੰ ਤੇ ਇਹਦਾ ਇਲਾਜ ਕਰਵਾਉਣਾ ਸ਼ੁਰੂ ਕਰਤਾ ਹੂੰ ਤੇ ਫਿਰ ਉਸ ਤੋਂ ਬਾਅਦ ਕਹਿੰਦੀ ਮੈਂ ਆਪਣੇ ਉਹ ਦੋਨੇ ਮਾਪੇ ਆਪਣੇ ਨਾਲ ਹੀ ਆਪਣੇ ਘਰ ਦੇ ਵਿੱਚ ਲਿਆਂਦੇ ਹੂੰ ਤੇ ਫਿਰ ਮੈਂ ਆਪਣੀ ਮਾਂ ਦੀ ਸੇਵਾ ਨੌਕਰੀ ਛੱਡ ਕੇ ਸ਼ੁਰੂ ਕਰਤੀ ਕਰਨੀ ਮੈਨੂੰ ਇਹ ਲੱਗਿਆ ਕਿ ਉਹ ਮਾਵਾਬਦਤਾ ਚਲੇ ਗਏ ਸ਼ਾਇਦ ਇਹ ਮਾਵਾਬਦਤਾ ਸਾਥਵੀ ਮੈਥੋਨਾ ਵਿਛੜ ਗਈ ਮੈਂ ਉਸੇ ਘਰ ਦੇ ਵਿੱਚ ਜਿੱਥੇ ਅੱਜ ਰਹਿ ਰਹੀ ਹਾਂ ਉੱਥੇ ਲੈਂਦੇ ਕਹਿੰਦੀ ਮੈਂ ਆਪਣੀ ਮਾਂ ਦੀ ਸੇਵਾ ਕਰਨੀ ਸ਼ੁਰੂ ਕਰਤੀ ਤੇ ਮੇਰੀ ਮਾਂ ਅੱਜ ਰਾਜੀ ਹੋ ਗਈ ਕਹਿੰਦੀ ਜਦੋਂ ਮੇਰੀ ਮਾਂ ਨੂੰ ਮੈਂ ਲਿਆਂਦਾ ਨਾ ਕਰੇ ਤਾਂ ਫਿਰ ਮੇਰੀ ਮਾਂ ਨੇ ਮੇਰੇ ਨਾਲ ਲੜਨਾ ਸ਼ੁਰੂ ਕਰਤਾ ਕਹਿੰਦੀ ਵੀ ਇਥੇ ਨੌਕਰੀ ਛੱਡ ਕੇ ਸਾਰਾ ਆਪਣਾ ਕੰਮ ਧੰਦਾ ਛੱਡ ਕੇ ਮੇਰੇ ਸਹਰਾਣੇ ਬੈਠੀ ਰਹਿਣੀ ਹੈ ਕਹਿੰਦੀ ਤੁਹਾਨੂੰ ਨੌਕਰੀ ਕਰ ਕਹਿੰਦੀ ਮੈਂ ਮਾਂ ਦੀ ਸੇਵਾ ਕਰਦੀ ਦੀ ਮੇਰੀ ਮਾਂ ਤਾਂੰਦਰੁਸਤ ਹੋਈ ਰਾਜ਼ੀ ਹੋਈ ਤੇ ਕਹਿੰਦੀ ਅੱਜ ਉਹ ਸਮਾਂ ਆਗਾ ਕਿ ਮੈਂ ਕੰਮ ਤੇ ਜਾਨੀ ਆ ਤੇ ਮੇਰੀ ਮਾਂ ਮੇਰੇ ਲਈ ਰੋਟੀ ਬਣਾ ਕੇ ਰੱਖਦੀ ਆ ਤੇ ਅੱਜ ਕਹਿੰਦੀ ਮੈਨੂੰ ਇਹ ਲੱਗਦਾ ਵੀ ਮੇਰੇ ਉਹੀ ਮਾਵਾ ਜਿਨ੍ਹਾਂ ਨੇ ਮੈਨੂੰ ਜੰਮਿਆ ਪੈਦਾ ਕੀਤਾ ਅੱਜ ਉਹ ਸਾਰੇ ਮਾਵਾ ਬਪ ਦਾ ਪਿਆਰ ਅੱਜ ਮੈਨੂੰ ਦੁਬਾਰੇ ਮਿਲਣਾ ਸ਼ੁਰੂ ਹੋ ਇੱਕ ਵਾਰ ਉਹ ਰਿਸ਼ਤੇ ਹੱਥੋਂ ਨਿਕਲੇ ਤੇ ਉਹ ਪਰਮਾਤਮਾ ਨੇ ਦੁਬਾਰੇ ਦਿੱਤੇ ਤੇ ਐਂਡ 'ਚ ਮੈਸੇਜ ਇਹ ਲਿਖਦੀ ਆ ਕਿ ਮੇਰਾ ਪਰਿਵਾਰ ਅੱਜ ਹਰਿਆ ਭਰਿਆ ਜਿਹੜੇ ਪਰਿਵਾਰ ਦੇ ਵਿੱਚ ਮੈਂ ਕੱਲੀ ਰਹਿ ਗਈ ਸੀ ਉਹ ਪ੍ਰਮਾਤਮਾ ਨੇ ਫੇਰ ਮੇਰੇ ਘਰ ਦੇ ਵਿੱਚ ਮਾਪੇ ਦੁਬਾਰੇ ਭੇਜੇ ਜੰਮਿਆ ਕਿਸੇ ਨੇ ਪਾਇਆ ਕਿਸੇ ਨੇ ਤੇ ਖੀਰ ਸਮੇਂ ਦੇ ਵਿੱਚ ਉਹ ਮਾਪੇ ਚਲੇ ਗਏ ਤੇ ਫਿਰ ਮਾਪੇ ਫੇਰ ਉਹੀ ਜੰਮਣ ਵਾਲੇ ਕੰਮ ਆ ਬਿਲਕੁਲ ਤੁਸੀਂ ਇਹ ਦੇਖੋ ਵੀ ਉਹਦੀਆਂ ਖੇਡਾਂ ਨੇ ਤੇ ਉਹ ਇਹ ਗੱਲ ਵੀ ਕਹਿੰਦੀ ਆ ਕਿ ਮੈਂ ਇਹ ਨਹੀਂ ਹੈਗਾ ਕਿ ਉਹ ਮਾਪਿਆਂ ਪ੍ਰਤੀ ਜਿਨ੍ਹਾਂ ਨੇ ਮੈਨੂੰ ਪਾਲਿਆ ਉਹਨਾਂ ਪ੍ਰਤੀ ਮੇਰਾ ਪਿਆਰ ਘਟ ਗਿਆ। ਹਮ ਅੱਜ ਵੀ ਕਹਿੰਦੀ ਮੈਂ ਉਹ ਮਾਪਿਆਂ ਦੇ ਨਾਮ ਤੇ ਜਿਨ੍ਹਾਂ ਨੇ ਮੈਨੂੰ ਪਾਲਿਆ ਹਮ ਉਹਨਾਂ ਦੇ ਨਾਮ ਤੇ ਦਾਨ ਕਰਦੀ ਆ। ਹਮ ਮੈਨੂੰ ਇਹ ਲੱਗਦਾ ਕਿ ਸ਼ਾਇਦ ਉਹਨਾਂ ਦੀ ਰੂਹ ਨੂੰ ਸਕੂਨ ਮਿਲੇ ਇਹ ਮੇਰਾ ਕੀਤਾ ਦਾਨ। ਹਮ ਤੇ ਅੱਜ ਇਹ ਮੇਰੇ ਮਾਪੇ ਮੇਰੇ ਨਾਲ ਬਹੁਤ ਖੁਸ਼ ਨੇ। ਹਮ ਮੱਕੇ ਬਹੁਤ ਭਾਵੁਕ ਕਰਨ ਵਾਲੀ ਕਹਾਣੀ ਹੈ ਹਨਾ ਲੋਕਾਂ ਦੇ ਸਾਹਮਣੇ ਜਾਊ ਤਾਂ ਲੱਗੂਗਾ ਕਿ ਇਹ ਫਿਲਮੀ ਕਹਾਣੀ ਹੈ ਪਰ ਕਿਸੇ ਦੀ ਸੱਚੀ ਕਹਾਣੀ ਕੋਈ ਐਡਾ ਜਿਗਰਾ ਰੱਖ ਰਿਹਾ ਕਿ 25 ਸਾਲ ਬਾਅਦ ਆਪਣੇ ਮਾਪਿਆਂ ਨੂੰ ਮਿਲ ਰਿਹਾ ਹੈ ਹਨਾ ਤੇ ਅੱਜ ਫਿਰ ਕੁੜੀ ਪੂਰੀ ਖੁਸ਼ ਹੈ ਮਾਪਿਆਂ ਦੇ ਨਾਲ ਬਿਲਕੁਲ ਫਿਰ ਦੁਬਾਰਾ ਮੈਸੇਜ ਆਇਆ ਕਦੇ ਨਹੀਂ ਫਿਰ ਕਦੇ ਮੈਸੇਜ ਆਇਆ ਮੈਨੂੰ ਇਹ ਲੱਗਿਆ ਮੈਂ ਉਹਨਾਂ ਨੂੰ ਇਹ ਕਿਹਾ ਕਿ ਕਹਾਣੀ ਤੁਸੀਂ ਸਾਨੂੰ ਆਪਣੇ ਸਾਹਮਣੇ ਸਾਡੇ ਸਾਹਮਣੇ ਬੈਠ ਕੇ ਸੁਣਾਓ ਕਿ ਸ਼ਾਇਦ ਹੋਰ ਵੀ ਚੰਗੀ ਹੋ ਸਕਦੀ ਪਰ ਕਈ ਮਜਬੂਰੀਆਂ ਇਹ ਜੀਆਂ ਹੁੰਦੀਆਂ ਨੇ ਕੋਈ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਤੇ ਸ਼ਾਇਦ ਉਹਨਾਂ ਨੇ ਹੀ ਕਹਾਣੀ ਸਾਨੂੰ ਟੈਕਸਟ ਮੈਸੇਜਰੀ ਇੰਸਟਾ ਨਹੀਂ ਤੁਸੀਂ ਕੁੜੀ ਦੀ ਜ਼ੁਬਾਨੀ ਉਹ ਸਾਰੀਆਂ ਜਿਹੜੀਆਂ ਗੱਲਾਂ ਉਹ ਕਹਾਣੀ ਆ ਜਿਹੜੀ ਵਾਕਈ ਭਾਵਕ ਭਾਵਕ ਵੀ ਕਰਦੀ ਹੈ ਦਰਦ ਵਾਲੀ ਵੀ ਹੈ ਪਰ ਐਂਡ ਤੇ ਜਾ ਕੇ ਜਿਹੜਾ ਸੁਖਾਂਤ ਮਿਲਦਾ ਲੋਕਾਂ ਨੂੰ ਹਨਾ ਕਿ ਮਿਲ ਗਿਆ ਹਨਾ ਮਾਪਾ ਬਤੋਹੀ ਹੁੰਦਾ ਜਿਹੜਾ ਬੱਚੇ ਨੂੰ ਜਨਮ ਦਿੰਦਾ ਪਾਲਣ ਵਾਲਾ ਵੀ ਉਨਾ ਹੀ ਹੱਕ ਰੱਖਦਾ ਪਰ ਵਾਕਈ ਕਹਾਣੀ ਨੇ ਇੱਕ ਨਵਾਂ ਮੋੜ ਲੈ ਕੇ ਨਾ ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਰਾਹਤ ਦੇਊਗੀ ਇਹ ਕਹਾਣੀ ਜੇ ਇੱਕ ਦਰਦ ਤੋਂ ਸ਼ੁਰੂ ਹੋਈ ਹੈ ਤੇ ਸੁਖਾਂਤ ਵੀ ਮਿਲਦਾ ਕਹਾਣੀ ਬਹੁਤ ਖੂਬਸੂਰਤ ਹੈ ਵਾਕਈ ਸੋ ਤੁਹਾਨੂੰ ਇਹ ਕਿਵੇਂ ਦੀ ਲੱਗੀ ਕਹਾਣੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਕੈਮਰੇ ਤੇ ਤੁਸੀਂ ਨਹੀਂ ਆਉਣਾ ਚਾਹੁੰਦੇ ਥੱਲੇ ਇੱਕ ਕਮੈਂਟਾਂ ਦੇ ਵਿੱਚ ਇੰਸਟਾਗ੍ਰਾਮ ਆਈਡੀ ਦਾ ਲਿੰਕ ਹੈ ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਸਾਨੂੰ ਆਪਣੀ ਕੀ ਲੱਗਦਾ ਹੈ ਕਿ ਲੋਕਾਂ ਲਈ ਪ੍ਰੇਰਨਾ ਸਰੋਤ ਆ ਤਾਂ ਅਸੀਂ ਤੁਹਾਡੀ ਕਹਾਣੀ ਵੀ ਸਾਂਝੀ ਕਰਾਂਗੇ ਬਹੁਤ ਬਹੁਤ ਧੰਨਵਾਦ ਦੇਖਦੇ ਰਹੋ ਗੈਂਡ ਪੰਜਾਬੀ ਤੇ ਜਾਂਦੇ ਜਾਂਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾ ਮੈ ਮੇਰੇ ਕੋਲ ਇੱਕ ਇੰਸਟਾਗ੍ਰਾਮ ਤੇ ਇੱਕ ਕੁੜੀ ਦਾ ਮੈਸੇਜ ਆਉਂਦਾ ਤੇ ਉਹ ਬਹੁਤ ਲੰਮਾ ਚੌੜਾ ਮੈਸੇਜ ਹਮ ਕਿ ਮੇਰੀ ਮਾਂ ਦੀ ਲੋਥ ਸਾਡੇ ਘਰ ਚ ਹੀ ਪਈ ਸੀ ਹੈ ਬੈਣ ਕੀ ਨੇ ਕਰੇ ਸੀ ਹਮ ਬਿਲਕੁਲ ਮੇਰੇ ਪਿੱਛੋਂ ਇੱਕ ਆਵਾਜ਼ ਆਉਂਦੀ ਆ ਹਮ ਕੀ ਬਣ ਜਾ ਰੰਦੀ ਤਾਂ ਕਿਸਮਤ ਚਾਂਕੂ ਹਮ ਸਾਰਾ ਕੁਝ ਬਣਾ ਕੇ ਇਹਨੂੰ ਦੇਗੀ ਜਦੋਂ ਮੈਂ ਚਿਹਰੇ ਵੱਲ ਦੇਖਿਆ ਕਹਿੰਦੀ ਉਹਨੇ ਨਹੀਂ ਮੁੱਕਿਆ ਹੂੰ ਸਭ ਤੋਂ ਵੱਡਾ ਸਵਾਲ ਮੇਰੇ ਮਨ ਦੇ ਅੰਦਰ ਇਹ ਸੀਗਾ ਕਿ ਇੱਕ ਕੁੜੀ ਜਿਹੜੀ ਨੇ ਮੈਨੂੰ ਮੈਸੇਜ ਲਿਕੇ ਆਇਆ ਇਹ ਔਲਾਦ ਕੀ ਦੀ ਹੈ ਤੁਹਾਨੂੰ ਇੱਕ ਮੈਸੇਜ ਆਉਂਦਾ ਜਦੋਂ ਮੈਸੇਜ ਆਉਂਦੇ ਆ ਨਾ ਆਪਾਂ ਬੜੀ ਇੰਟਰਸਟ ਨਾਲ ਪੜਦੇ ਹੁੰਨੇ ਆ ਤੁਹਾਡਾ ਜਿਹੜਾ ਸਵਾਲ ਆ ਤੁਸੀਂ ਇਹ ਜਾਂਚਣ ਦੀ ਬਜਾਏ ਇਹ ਸਮਝਣ ਦੀ ਹੈ ਨਾ ਪਤਾ ਕਰਨ ਦੀ ਬਜਾਏ ਕਿ ਕੁੜੀ ਕੌਣ ਹੈ ਉਹ ਸਿੱਧਾ ਹੀ ਮੈਨੂੰ ਦਵਾ ਸलाम ਕੀਤੇ ਬਿਨਾਂ ਹੀ ਆਪਣੀ ਕਹਾਣੀ ਦੱਸ ਰਹੀ ਹੈ ਵੀ ਕੁੜੀ ਕੌਣ ਹੈ ਤੁਸੀਂ ਅੱਛਾ ਤੁਹਾਡਾ ਸਵਾਲ ਇਹ ਹੋਣਾ ਚਾਹੀਦਾ ਸੀ ਵੀ ਕੁੜੀ ਕੌਣ ਹੈ ਪਰ ਤੁਹਾਡਾ ਜਿਹੜਾ ਸਵਾਲ ਹੈ ਉਹ ਲੱਖਾਂ ਸਵਾਲਾਂ 'ਚ ਤੁਹਾਡਾ ਸਵਾਲ ਹੀ ਹੈ ਕੀ ਜਿਹੜੀ ਉਹ ਕੁੜੀ ਆ ਉਹ ਔਲਾਦ ਕੀ ਦੀ ਹੈ ਹਮ ਮਤਲਬ ਜੇ ਤੁਹਾਡੇ ਕੋਲ ਇਹ ਸਵਾਲ ਆਇਆ ਤਾਂ ਇਹਦੇ ਪਿੱਛੇ ਕੁਝ ਨਾ ਕੁਝ ਤਾਂ ਬਹੁਤ ਵੱਡਾ ਹੋਊਗਾ ਨਾ ਬਿਲਕੁਲ ਮੈਂ ਤੁਹਾਨੂੰ ਉਹ ਕਹਾਣੀ ਦੱਸਦਾ ਉਹ ਕੁੜੀ ਨੇ ਸਭ ਤੋਂ ਪਹਿਲਾਂ ਜਿਹੜਾ ਮੈਸੇਜ ਦੇ ਵਿੱਚ ਸ਼ੁਰੂਆਤ ਹੀ ਇੱਥੋਂ ਲਿਖੀ ਸੀ ਕਿ ਮੇਰੀ ਮਾਂ ਦੀ ਲੋਥ ਸਾਡੇ ਘਰ ਚ ਹੀ ਪਈ ਸੀ ਹਲੇ ਵਹਿਣ ਕੀਨੇ ਪਹਿਰੇ ਸੀ ਹਮ ਮੇਰੇ ਪਿੱਛੇ ਸਾਡੇ ਪਿੰਡ ਦੀਆਂ ਜਨਾਨੀਆਂ ਬੈਠੀਆਂ ਉਹ ਖੋਸਰ-ਖੋਸਰ ਕਰ ਰਹੀਆਂ ਨੇ ਮੈਨੂੰ ਆਵਾਜ਼ਾਂ ਸੁਣ ਰਹੀਆਂ ਨੇ ਪਿੱਛੋਂ ਤੇ ਬਿਲਕੁਲ ਮੇਰੇ ਪਿੱਛੋਂ ਇੱਕ ਆਵਾਜ਼ ਆਉਂਦੀ ਆ ਕੀ ਬਣ ਜਾ ਰੰਦੀ ਤਾਂ ਕਿਸਮਤ ਚੰਗੀ ਹਮ ਸਾਰਾ ਕੁਝ ਬਣਾ ਕੇ ਇਹਨੂੰ ਦੇ ਗਏ ਕਹਿੰਦੀ ਮੇਰੀਆਂ ਅੱਖਾਂ 'ਚ ਹੰਝੂ ਨੇ ਤੇ ਮੈਂ ਪਿੱਛੇ ਨੂੰ ਮੁੜ ਕੇ ਦੇਖਿਆ ਤੇ ਮੈਨੂੰ ਧੁੰਦਲਾ ਧੁੰਦਲਾ ਇੱਕ ਚਿਹਰਾ ਨਜ਼ਰ ਆਇਆ ਜਦੋਂ ਮੈਂ ਚਿਹਰੇ ਵੱਲ ਦੇਖਿਆ ਕਹਿੰਦੀ ਉਹ ਔਰਤ ਦੇ ਚਿਹਰੇ ਵੱਲ ਤਾਂ ਨੇਵੀ ਪਾਲੀ ਜਿਹੜਾ ਮੈਨੂੰ ਸ਼ੱਕ ਸੀਗਾ ਵੀ ਇਹ ਕਿਹਨੇ ਗੱਲ ਕਹੀ ਆ ਤੇ ਮੇਰਾ ਉਹ ਸ਼ੱਕ ਸਾਫ਼ ਹੋ ਗਿਆ ਕੀ ਈ ਔਰਤਨੀ ਗੱਲ ਕਹੀ ਐ ਹੂੰ ਫਿਰ ਕਹਿੰਦੀ ਉਹਦੇ ਇਹ ਸਵਾਲ ਨੇ ਮੇਰੀ ਰੂਹ ਹਲਾ ਕੇ ਰੱਖਤੀ ਮਾਂ ਦੇ ਸੱਤਰ ਤੇ ਬੈਠੇ ਹੋਏ ਹੂੰ ਕਿ ਇਹਨੇ ਬੰਜਾਰਨ ਕਿਹਨੂੰ ਆਖਿਆ ਹੂੰ ਮੇਰੀ ਮਾਂ ਨੂੰ ਆਖਿਆ ਹੂੰ ਤੇ ਪਰ ਫਿਰ ਕਹਿੰਦੀ ਮੈਂ ਆਪਣੇ ਮਨ ਨੂੰ ਦਲਾਸਾ ਦੇਨੀਆ ਵੀ ਨਹੀਂ ਮੇਰੀ ਮਾਂ ਤਾਂ ਰੱਜੇ ਪੁੱਜੇ ਸਰਦਾਰਾਂ ਦੀ ਤੀ ਸੀ ਹੂੰ ਮੈਂ ਆਪਦੀ ਨਾਨਕੇ ਜਾਂਦੀ ਰਹੀਆਂ ਹੂੰ ਫਿਰ ਉਸ ਤੋਂ ਅਗਲਾ ਸਵਾਲ ਇਹ ਕਹਿੰਦੀ ਮੇਰੇ ਮਨ 'ਚ ਆਇਆ ਕਿ ਉਹਨੇ ਮੈਨੂੰ ਬੰਜਾਰਨ ਆਖਿਆ ਹੂੰ ਪਰ ਵੀ ਨਹੀਂ ਮੈਂ ਤਾਂ ਮੇਰੇ ਮਾਪਿਆਂ ਦੀ ਕੱਲੀ ਕੱਲੀ ਧੀ ਹਾਂ ਉਹਨਾਂ ਨੇ ਚਾਹ ਲਾੜ ਸ਼ੌਂਕ ਨਾਲ ਮੈਨੂੰ ਪਾਲਿਆ ਕੋਸ਼ਿਸ਼ ਕੀਤੀ ਹੈ ਕਿ ਕੌਣ ਹੋ ਸਕਦਾ ਜਿਹੜਾ ਇਹ ਜੇ ਮੌਕੇ ਤੇ ਇਹ ਜੀ ਗੱਲ ਕਰ ਰਿਹਾ ਹਾਂ ਹਾਂ ਬਿਲਕੁਲ ਉਹਨੇ ਇਹ ਰਾਜ਼ ਜਾਣਨ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨੇ ਮੈਨੂੰ ਇਹ ਅੱਗੇ ਕਹਾਣੀ ਚ ਦੱਸਿਆ ਕਿ ਕੀ ਹੋਇਆ ਬਹੁਤ ਇੰਟਰਸਟਿੰਗ ਕਹਾਣੀ ਆ ਤੇ ਉਹ ਮੈਨੂੰ ਦੱਸਦੀ ਹੈ ਕਿ ਮੇਰੇ ਮਾਪੇ ਉਹਦੇ ਕੋਈ ਲਾਦ ਨਹੀਂ ਸੀ ਅੱਛਾ ਤੇ ਮੇਰਾ ਬਾਪੂ ਜਦੋਂ ਕਹਿੰਦੇ ਖੇਤਾਂ ਵੱਲ ਨੂੰ ਜਾਂਦਾ ਨਾ ਤਾਂ ਸਾਡੇ ਸ਼ਰੀਕਾਂ ਨੇ ਸਾਡੇ ਨੇੜੇ ਦੀਆਂ ਨੇ ਉਹਨੂੰ ਮੇਨੇ ਮਾਰਨੇ ਜ਼ਮੀਨ ਸਾਡੇ ਕੋਲ ਚੰਗੀ ਸੀ ਹੂੰ ਉਹ ਕਹਿੰਦੀ ਰਹਿੰਦੀ ਵੀ ਤੂੰ ਕਿਉਂ ਮਿੱਟੀ ਨਾਲ ਮਿੱਟੀ ਹੁੰਦਾ ਤੇਰੇ ਕਿਹੜਾ ਕੋਈ ਜਵਾਬ ਆ ਤੂੰ ਕਿਉਂ ਖੱਪਦਾ ਫਿਰਦਾ ਆਪਾਂ ਘਰੇ ਜਾ ਐਸ਼ ਨਾਲ ਪੈ ਤੇ ਮੇਰੇ ਪਿਓ ਨੇ ਇਹ ਸਾਰੇ ਤਾਨਨੇ ਮਿਹਨੇ ਸੁਣ ਕੇ ਘਰੇ ਆ ਕੇ ਮੰਜੇ ਤੇ ਬਹਿ ਜਾਣਾ ਕੁਝ ਵੀ ਨਾ ਬੋਲਣਾ ਹਮ ਇਥੋਂ ਤੱਕ ਕੀ ਉਹ ਕੁੜੀ ਮੈਨੂੰ ਦੱਸਦੀ ਆ ਕਿ ਸ਼ਰੀਕਾਂ ਨੇ ਸਾਡੀ ਜ਼ਮੀਨ ਦੱਬਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਮੇਰੇ ਬਾਪੂ ਦੇ ਮਨ ਦੇ ਅੰਦਰ ਵੀ ਇਹ ਸਵਾਲ ਚੱਲਦਾ ਸੀਗਾ ਵੀ ਮੈਂ ਆਪਣੀ ਜ਼ਮੀਨ ਸ਼ਰੀਕਾਂ ਨੂੰ ਨਹੀਂ ਦੇਣੀ ਹਮ ਰਿਸ਼ਤੇਦਾਰੀਆਂ ਚ ਨਹੀਂ ਦੇਣੀ ਹਮ ਕੱਲ ਨੂੰ ਉਹਨਾਂ ਦਾ ਬੱਚਾ ਮੈਂ ਗੋਦ ਲੈ ਲਿਆ ਹੂੰ ਤਾਂ ਜ਼ਮੀਨ ਤਫੀਰ ਉਹਨਾਂ ਕੋਲੇ ਚਲੀ ਜਾਉ ਹੂੰ ਤਾਂ ਮੇਰਾ ਪਿਓ ਕਹਿੰਦੀ ਜਦੋਂ ਮੰਜੇ ਤੇ ਪੈਂਦਾ ਘਰੇ ਆ ਕੇ ਤਾਂ ਬਹੁਤ ਸਾਰੇ ਸਵਾਲ ਉਹਦੇ ਮੈਂ